ਉੱਥੋਂ ਦੇ ਮੁਲਾਜ਼ਮ ਆ ਨਾਨਕਮਤਾ ਸਾਹਿਬ ਕਮੇਟੀ ਦੇ, ਉਹਨਾਂ ਨਾਲ ਵੀ ਗੱਲ ਕਰਕੇ ਆਇਆ ਵਾਂ। ਗੱਲ ਮਜਬੂਰੀ ਵੱਸ ਹੋ ਕੇ ਆਣ ਕੇ ਵਿਚਾਰੇ ਕਈ ਬੀਬੀਆਂ ਭੈਣਾਂ ਸਾਡੀਆਂ ਇੱਥੇ ਜੌਬ ਕਰ ਰਹੀਆਂ ਨੇ, ਕੋਈ ਲੰਗਰ ਦੀ 'ਚ ਸੇਵਾ ਕਰ ਰਿਹਾ, ਕੋਈ ਮਤਲਬ ਸਫਾਈ 'ਚ ਸੇਵਾ ਕਰ ਰਹੇ ਨੇ। ਪੂਰਾ ਪੂਰਾ ਪਰਿਵਾਰ ਆ ਉਹਨਾਂ ਦਾ, ਠੀਕ ਹੈ ਜੀ। ਉਹਨਾਂ ਤਨਖਾਹਾਂ ਪਤਾ ਕੀਤੀਆਂ ਤੇ 6-6 ਹਜ਼ਾਰ ਰੁਪਈਆ ਉਹਨਾਂ ਦੀ ਤਨਖਾਹ ਇੱਕ ਜਣੇ ਦੀ। ਉਹਦੇ ਵਿੱਚੋਂ ਵੀ ਉਹਨਾਂ ਦੱਸਿਆ ਵੀ 1500 ਰੁਪਈਆ ਜਿਹੜਾ ਵਾ ਉਹ ਕਮਰੇ ਦਾ ਕਿਰਾਇਆ ਕੱਟ ਲਿਆ ਜਾਂਦਾ ਵਾ। ਕਮਰਾ ਵੀ ਕੀ ਆ ਵੀ ਜਿਹੜਾ ਸਰਾਂ ਬਣੀ ਆ, ਯਾਤਰੂ ਸਰਾਂ ਬਣੀ ਆ ਜਿਹੜੀ ਇੱਥੇ, ਠੀਕ ਹੈ ਜੀ, ਉਹ ਜਿਹੜੇ ਕਮਰੇ ਨੇ ਉਹ ਕਮਰੇ ਮੁਲਾਜ਼ਮਾਂ ਨੂੰ ਅਲਾਟ ਕੀਤੇ ਹੋਏ ਨੇ ਇੱਥੇ। ਜਦੋਂ ਕੋਈ ਗੱਲ ਚੁੱਕਦਾ ਵਾ ਜਾਂ ਗੱਲ ਕਰਦਾ ਵਾ ਸਾਡੇ ਵਰਗਾ, ਉਦੋਂ ਫਿਰ ਸਾਰਿਆਂ ਨੂੰ ਇਹ ਪਰੇਸ਼ਾਨੀ ਹੁੰਦੀ ਆ। ਜਦੋਂ ਇਹ ਸਵਾਲ ਕੀਤਾ ਜਾਂਦਾ ਵੀ ਕਮੇਟੀ ਵਾਲਿਆਂ ਨੇ ਹੁਣ ਤੱਕ ਕੀ ਕੀਤਾ ਵਾ, 10 ਸਾਲਾਂ ਤੋਂ ਤੇ ਮੈਂ ਹੀ ਵੇਂਹਦਾ ਆ ਰਿਹਾ ਵੀ ਪਹਿਲਾਂ ਇੱਕ ਕਮੇਟੀ ਬਣੀ ਸੀ, ਉਹਦੇ ਵਿੱਚ ਵੀ ਤੁਹਾਡੇ ਆਪਸੀ ਝਗੜੇ ਹੀ ਚੱਲਦੇ ਰਹੇ ਨੇ, ਆਪਸ ਦੇ ਵਿੱਚ ਲੜਾਈ ਚੱਲਦੀ ਰਹੀ ਆ, ਕਦੀ ਕੋਈ ਪ੍ਰਧਾਨ ਬਣ ਗਿਆ, ਕਦੀ ਕੋਈ ਬਣ ਗਿਆ, ਕਦੀ ਕਿਸੇ ਚੀਜ਼ ਦੇ ਪਿੱਛੇ, ਕਦੀ ਕਿਸੇ ਚੀਜ਼ ਦੇ ਪਿੱਛੇ ਤੁਸੀਂ ਲੜਨ ਡਏ ਹੋ। ਪਰ ਜਿਹੜਾ ਇੱਥੇ ਗੁਰੂ ਘਰਾਂ ਦੇ ਕੰਮ ਹੋਣੇ ਚਾਹੀਦੇ ਨੇ, ਜਿਹੜੀਆਂ ਇੱਥੇ ਸਰਾਵਾਂ ਬਣਨੀਆਂ ਚਾਹੀਦੀਆਂ, ਜਿਹੜੇ ਮੁਲਾਜ਼ਮਾਂ ਵਾਸਤੇ ਇੱਥੇ ਕੁਆਟਰ ਬਣਨੇ ਚਾਹੀਦੇ ਨੇ ਜਾਂ ਮੁਲਾਜ਼ਮਾਂ ਦੀਆਂ ਤਨਖਾਹਾਂ ਨੇ, ਠੀਕ ਹੈ ਜੀ, ਉਹਦੇ ਉੱਤੇ ਕੋਈ ਕੰਮ ਕਿਉਂ ਨਹੀਂ ਹੋਣ ਡਿਆ? ਇੱਥੋਂ ਦੀ ਸੰਗਤ ਵੀ ਹੈ ਇੱਥੇ, ਸੰਗਤ ਦੇ ਨਾਲ ਵੀ ਮੈਂ ਗੱਲ ਕਰਾਂਗਾ, ਸੰਗਤ ਦੇ ਵਿਊ ਲੈਣੇ ਚਾਹਾਂਗਾ, ਸੰਗਤ ਕੋਲ ਵੀ ਪੁੱਛਾਂਗਾ ਵੀ ਉਹ ਕੀ ਜਿਹੜੀਆਂ ਇਹਨਾਂ ਦੀ ਕਮੇਟੀ ਵਾਲਿਆਂ ਦੀ ਕਾਰਗੁਜ਼ਾਰੀ ਆ ਜਾਂ ਪਿਛਲੀਆਂ ਦੀ ਆ ਜਾਂ ਹੁਣ ਦੀ ਆ, ਉਹਦੇ ਨਾਲ ਕਿੰਨਾ ਕੁ ਸਹਿਮਤ ਨੇ, ਉਹ 'ਤੇ ਗੱਲ ਕਰਾਂਗਾ। ਹੁਣ ਇੱਥੋਂ ਦੇ ਜਿਹੜੇ ਮੁਲਾਜ਼ਮ ਨੇ ਸਾਡੇ ਗੁਰੂ ਘਰਾਂ ਦੇ ਵਿੱਚ ਜਿਹੜੇ ਸੇਵਾ ਕਰ ਰਹੇ ਨੇ, ਠੀਕ ਹੈ ਜੀ, ਉਹਨਾਂ ਦੇ ਹਾਲਾਤ ਵੇਖ ਕੇ ਆਇਆ ਵਾਂ। ਉੱਧਰ ਜਿਹੜੇ ਜਗ੍ਹਾ 'ਚ ਉਹ ਰਹਿ ਰਹੇ ਨੇ, ਉਹਨਾਂ ਵਾਸਤੇ ਕੋਈ ਪ੍ਰੋਪਰ ਰਹਿਣ ਦਾ ਕੋਈ ਇੰਤਜ਼ਾਮ ਨਹੀਂ ਗਾ, ਕੁਆਟਰ ਨਹੀਂ ਗੇ ਬਣੇ, ਠੀਕ ਹੈ ਜੀ। ਉਹਨਾਂ ਤਨਖਾਹਾਂ ਦਾ ਪਤਾ ਕੀਤਾ ਮੈਂ, ਤਨਖਾਹਾਂ ਵੀ ਕਿਸੇ ਦੀ 6000 ਆ, ਕਿਸੇ ਦੀ 8000 ਆ, ਕਿਸੇ ਦੀ 7000 ਆ। ਅੱਜ ਦੀ ਤਰੀਕ 'ਚ ਜੇ ਗੱਲ ਕਰਨੀ ਹੋਏ, ਜੇ ਅਸੀਂ ਘਰ ਪੱਠੇ ਪਾਉਣ ਵਾਸਤੇ ਵੀ ਬੰਦਾ ਰੱਖਦੇ ਆ ਤਾਂ 10,000 ਤੋਂ ਥੱਲੇ ਬੰਦਾ ਨਹੀਂ ਲੱਭਦਾ, 12,000 ਤੋਂ ਥੱਲੇ। ਉਸ ਚੀਜ਼ ਨੂੰ ਤੁਸੀਂ ਕਿਸ ਤਰੀਕੇ ਨਾਲ ਵੇਖਦੇ ਹੋ ਜੀ?
ਇਸ ਤਰ੍ਹਾਂ ਨਾ, ਇਹ ਤੇ ਵੇਖੋ ਆਉਣ ਵਾਲੀਆਂ ਕਮੇਟੀਆਂ ਨੇ ਸਭ ਸੋਚਿਆ ਹੀ ਆ ਪਹਿਲਾਂ ਵੀ, ਪਰ ਕੁੱਲ ਮਿਲਾ ਕੇ ਇੰਨੀ ਤਨਖਾਹ ਦਾ ਗੁਜ਼ਾਰਾ ਤੇ ਹੋ ਨਹੀਂ ਰਿਹਾ। ਤਨਖਾਹ ਤੇ ਵਧਣੀ ਚਾਹੀਦੀ ਸਭ ਦੀ। ਬਾਕੀ ਆਉਣ ਵਾਲੀ ਜੇ ਪ੍ਰਬੰਧਕ ਕਮੇਟੀ ਸੋਚੂਗੀ, ਸਮਝੂਗੀ। ਹੁਣ ਇਹ ਤੇ ਨਵੇਂ ਬੰਦੇ ਜੇ ਕੀ ਪਤਾ ਬਹਿਣਗੇ ਆਪਣੇ ਟਿਕਾਣੇ, ਦੱਸਣਗੇ ਕੀ ਹੋਊਗਾ।
ਮੈਂ ਵੀ ਦੇਖਿਆ ਹੋਇਆ ਹੈ ਇੱਥੇ ਜਿੰਨਾ ਵੀ ਸਟਾਫ ਕੁਆਟਰਸ ਹੈ, ਉਹਦੀ ਸਥਿਤੀ ਬਹੁਤ ਖਰਾਬ ਹੈ। ਕਿਤੇ ਮੈਨੂੰ ਉਦੋਂ ਹੀ ਗੱਲ ਕਰ ਰਹੇ ਸੀ ਇੱਥੇ, ਕਹਿ ਰਹੇ ਸੀ ਕਿ ਜਦੋਂ ਬਰਸਾਤ ਹੁੰਦੀ ਹੈ ਤੇ ਜਿਹੜੇ ਆਪਣੇ ਗ੍ਰੰਥੀ ਸਿੰਘ ਨੇ, ਉਹ ਦੱਸ ਰਹੇ ਸੀ ਕਿ ਬਈ ਬਰਸਾਤ ਹੋ ਰਹੀ ਹੁੰਦੀ ਹੈ, ਬੱਚੇ ਸੋ ਰਹੇ ਨੇ, ਨਾਲ ਉਹ ਕੋਲੇ ਰੱਖੇ ਹੋਏ ਨੇ ਕਿ ਪਾਣੀ ਟਪਕ ਰਿਹਾ, ਬੱਚਿਆਂ ਨੂੰ ਸਾਈਡ ਤੇ ਕਰਕੇ ਤੇ ਉੱਥੇ ਕੋਲੇ ਰੱਖ ਕੇ ਤੇ ਆਪਦਾ ਗੁਜ਼ਾਰਾ ਕਰ ਰਹੇ ਨੇ। ਤੇ ਮੈਂ ਤੇ ਕਮੇਟੀ ਨੂੰ ਇਹੀ ਰਿਕੁਐਸਟ ਕਰਦਾ ਕਿ ਬਈ ਹੁਣ ਜੇ ਨਵੀਂ ਕਮੇਟੀ ਬਣੀ ਹੈ ਤੇ ਨਵੇਂ ਕੁਆਟਰਸ ਬਣਨ ਇਹਨਾਂ ਲਈ, ਔਰ ਸਟਾਫ ਅਗਰ ਇੱਥੇ ਸੁਖੀ ਰਹੇਗਾ ਤਾਂ ਹੀ ਅੱਗੇ ਸੇਵਾ ਅੱਛੀ ਤਰ੍ਹਾਂ ਕਰੇਗਾ। ਜਿੰਨੇ ਆਪਣੇ ਗ੍ਰੰਥੀ ਸਿੰਘ ਨੇ, ਉਹਨਾਂ ਦੀ ਰਹਿਣ ਸਹਿਣ ਅੱਛਾ ਹੋਣਾ ਚਾਹੀਦਾ ਹੈ। ਲਿਵਿੰਗ ਸਟੈਂਡਰਡ ਦੇਖੋ ਹਰ ਥਾਂ ਤੇ ਜਿਵੇਂ ਜਿਵੇਂ ਵੱਧ ਰਿਹਾ ਹੈ, ਉਵੇਂ ਉਵੇਂ ਗੁਰਦੁਆਰੇ ਦਾ ਵੀ ਹੋਣਾ ਚਾਹੀਦਾ ਹੈ। ਤੇ ਮੈਂ ਸਭ ਨੂੰ ਇਹੀ ਰਿਕੁਐਸਟ ਕਰਦਾ ਕਮੇਟੀ ਵਾਲਿਆਂ ਨੂੰ ਕਿ ਬਈ ਨਵੀਂ ਇੱਕ ਬਿਲਡਿੰਗ ਬਣਾਉਣ ਜਿੱਥੇ ਸਾਰੇ ਸਟਾਫ ਦਾ A, B, C grade ਦੇ ਹਿਸਾਬ ਨਾਲ ਸਟਾਫ ਦੇ ਕੁਆਟਰਸ ਬਣਨ ਔਰ ਅੱਗੇ ਅੱਛੀ ਤਰ੍ਹਾਂ ਉਹ ਵੀ ਸੇਵਾ ਕਰ ਸਕਣ ਇੱਥੇ। ਉਹਨਾਂ ਦੀ ਉਸ ਹਿਸਾਬ ਦੀ ਹੋਏ ਕਿ ਉਹ ਵੀ ਆਪਦੇ ਬੱਚਿਆਂ ਨੂੰ ਅੱਛੇ ਸਕੂਲਾਂ 'ਚ ਪੜ੍ਹਾ ਸਕਣ, ਔਰ ਆਪਦਾ ਘੱਟ ਤੋਂ ਘੱਟ ਰਹਿਣ ਸਹਿਣ ਅੱਛੀ ਤਰ੍ਹਾਂ ਨਾਲ ਬਤੀਤ ਕਰ ਸਕਣ, ਤੇ ਇੰਨੀ ਕੁ ਤਨਖਾਹ ਤੇ ਹੋਣੀ ਚਾਹੀਦੀ ਹੈ। ਜਿਹੜਾ ਗੁਰੂ ਦਾ ਸੇਵਕ ਹੋਏ ਔਰ ਉਹਦੀ ਤਨਖਾਹ ਇੰਨੀ ਘੱਟ ਹੋਏ, ਤੇ ਮੈਨੂੰ ਤਾਂ ਨਹੀਂ ਸਮਝ ਲੱਗਦਾ ਕਿ ਅਗਰ ਹੁਣ ਅੱਜ ਦੀ ਤੁਸੀਂ ਨਾਰਮਲ ਜਿਹੜਾ ਇੱਕ ਖੇਤੀ ਕਿਸਾਨੀ ਵਾਲਾ ਬੰਦਾ ਜਿਹੜਾ ਲੇਬਰ ਕਰ ਰਿਹਾ, ਉਹ ਵੀ 400-500 ਰੁਪਏ ਦੀ ਦਿਹਾੜੀ ਕਰ ਰਿਹਾ, ਤੇ ਇਹ ਤੇ ਗੁਰੂ ਦੀ ਸੇਵਾ ਕਰ ਰਹੇ ਨੇ 24 ਘੰਟੇ ਇੱਥੇ, ਤੇ ਮੈਨੂੰ ਜਾਪਦਾ ਹੈ ਕਿ ਉਹਨਾਂ ਲਈ ਬਹੁਤ ਅੱਛੀ ਵਿਵਸਥਾ ਹੋਣੀ ਚਾਹੀਦੀ ਹੈ।
ਕਮੀ ਕਿਤੇ ਨਹੀਂ ਆ ਰਹੀ। ਹੁਣ ਨਵੀਂ ਸੰਸਥਾ ਬਣੀ ਆ ਤੇ ਹੁਣ ਸਾਰੇ ਇਹਦੇ ਉੱਤੇ ਵਿਚਾਰ ਕਰਨ ਦੇ ਨੇ। ਨਵੀਂ ਕਾਰ ਸੇਵਾ ਵਗੈਰਾ ਬਣਨ ਦੀਆਂ ਸਾਰੀਆਂ, ਬਾਬਾ ਜੀ ਨਾਲ ਵੀ ਸਾਰੀ ਗੱਲਬਾਤ ਮਿਲਦੇ ਸਭ ਕੁਛ ਕਰਨ ਦੇ ਨੇ। ਅਸੀਂ ਵੀ ਰਿਕੁਐਸਟ ਕੀਤੀ ਹੈ ਕਿ ਸਾਰੇ ਕਰਨ ਦੀ ਅੱਛੇ ਨਾਲ ਰਹਿਣਗੇ।
ਇਹਦਾ ਜਵਾਬ ਜਿਹੜੀ ਪਹਿਲੀਆਂ ਕਮੇਟੀਆਂ ਨੇ ਉਹਦੇ ਵਿੱਚ ਇਹੀ ਡਿਸਪਿਊਟ ਰਿਹਾ ਹੈ ਕਿ ਬਈ ਇੱਕ ਤਰਫ ਮਹਾਸਭਾ, ਇੱਕ ਤਰਫ ਉਹਨਾਂ ਨੇ ਬਾਬਾ ਜੀ ਨੂੰ ਪਾਰਟੀ ਬਣਾ ਕੇ ਰੱਖਿਆ ਹੋਇਆ। ਦੇਖੋ, ਕਿਤੇ ਵੀ ਅਗਰ ਵਿਕਾਸ ਕਰਨਾ ਹੈ, ਇਹ ਵਿਕਾਸ ਜਿਹੜਾ ਹੈ ਬਿਨਾਂ ਪੈਸੇ ਤੋਂ ਨਹੀਂ ਹੋ ਸਕਦਾ। ਤੇ ਮੈਨੂੰ ਇਹ ਪਤਾ ਹੈ ਕਿ ਇੱਥੇ ਜਿਹੜੀ ਸੰਸਥਾ ਜਿਹੜੀ ਨਾਨਕਮਤਾ ਸਾਹਿਬ ਹੈ, ਇੱਥੇ ਜਿੰਨਾ ਕੁ ਜਿਹੜਾ ਚੜਾਵਾ ਹੈ ਜਾਂ ਜਿਹੜੀ ਵੀ ਇਨਕਮ ਹੈ, ਉਹ ਇੰਨੀ ਕੁ ਹੈ ਕਿ ਬਈ ਇਹ ਸੰਸਥਾ ਆਪਣੇ ਆਪ 'ਚ ਆਪਣੇ ਆਪ ਨੂੰ ਮੇਨਟੇਨ ਕਰ ਸਕੇ। ਇਹ ਹੈ ਕਿ ਨਹੀਂ ਕਿ ਨਵੀਂ ਬਿਲਡਿੰਗਾਂ ਡਿਵੈਲਪ ਕਰ ਸਕਣ, ਇੱਥੇ ਇੰਨੀ ਕੋਈ ਇਨਕਮ ਨਹੀਂ ਹੈਗੀ। ਤੇ ਮੈਂ ਤੇ ਇਹੀ ਰਿਕੁਐਸਟ ਕੀਤੀ ਹੈ ਕਿ ਬਈ ਕਾਰ ਸੇਵਾ ਨੂੰ ਇੱਥੇ ਕੰਮ ਦਿੱਤਾ ਜਾਏ ਤਾਂ ਕਿ ਉਹ ਕਾਰ ਸੇਵਾ ਕਰਕੇ ਨਵੀਆਂ ਬਿਲਡਿੰਗਾਂ, ਨਵੇਂ ਸਕੂਲ, ਜੋ ਵੀ ਵਿਕਾਸ ਦਾ ਕਾਰਜ ਹੈ ਉਹਨਾਂ ਨੂੰ ਦਿੱਤਾ ਜਾਏ, ਉਹਨਾਂ ਨੂੰ ਟਾਈਮ ਪੀਰੀਅਡ ਦਿੱਤਾ ਜਾਏ, ਉਹ ਬਣਾ ਕੇ ਤੁਹਾਨੂੰ ਹੈਂਡਓਵਰ ਕਰਨ। ਇਹ ਪਿਛਲੇ ਮੈਨੂੰ ਲੱਗਦਾ 15-20 ਸਾਲਾਂ ਤੋਂ ਇਹ ਸਾਰਾ ਵਿਕਾਸ ਰੁਕਿਆ ਹੋਇਆ ਸੀ, ਬਟ ਇਹ ਆਉਣ ਵਾਲੀ ਇਹ ਜਿਹੜੀ ਹੁਣ ਆਈ ਹੋਈ ਕਮੇਟੀ ਹੈ, ਇਹ 100% ਵਿਕਾਸ ਕਰਕੇ ਦੇਗੀ ਤੁਹਾਨੂੰ। ਸਾਲ 2 ਸਾਲ 'ਚ ਤੁਸੀਂ ਦੇਖਿਆ ਜੇ ਇੱਥੇ ਨਵੇਂ ਕੁਆਟਰਸ ਔਰ ਕੋਈ ਨਾ ਕੋਈ ਨਵਾਂ ਸਕੂਲ ਇੱਥੇ ਬਣ ਕੇ ਖੜਾ ਹੋਏਗਾ।
ਬਿਲਕੁਲ ਜੀ, ਸਾਡੇ ਕਾਰ ਸੇਵਾ ਵਾਲੀ ਸੰਪਰਦਾ ਵਾ, ਸਾਡੇ ਕੋਲ ਸੰਸਾਧਨ ਬਹੁਤ ਨੇ, ਸਾਡੇ ਮਹਾਂਪੁਰਖ ਨੇ ਉਹ ਬੜੀ ਬੜੀ ਦੂਰ ਜਾ ਕੇ ਸੇਵਾ ਕਰ ਰਹੇ ਨੇ ਤੇ ਨਾਨਕਮਤਾ ਸਾਹਿਬ ਦੇ ਵਿੱਚ ਵੀ ਉਹਨਾਂ ਨੂੰ ਸੇਵਾ ਦੇਣੀ ਚਾਹੀਦੀ ਹੈ।
100% ਇਹ ਸੇਵਾ, ਮੈਨੂੰ ਤੇ ਉਮੀਦ ਹੈ ਕਿ ਇੱਕ ਮਹੀਨੇ ਦੇ ਅੰਦਰ ਅੰਦਰ ਉਹ ਕਾਰਜ ਸ਼ੁਰੂ ਹੋਣਾ ਚਾਹੀਦਾ ਹੈ। ਹਾਂਜੀ।
ਇੱਥੋਂ ਦੇ ਮੁਲਾਜ਼ਮ ਨੇ ਜਾਂ ਜਿਹੜੀਆਂ ਆਉਣ ਵਾਲੀਆਂ ਸੰਗਤਾਂ ਨੇ ਆਉਂਦੀਆਂ ਨੇ ਤੇ ਯਾਤਰੂ ਆਉਂਦੇ ਨੇ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ, ਉਹ ਉਹਨਾਂ ਦੇ ਰਹਿਣ ਦਾ ਪ੍ਰਬੰਧ ਕੀ ਆ, ਠੀਕ ਹੈ ਜੀ, ਉਹਦੇ ਬਾਰੇ ਗੱਲ ਕਰਾਂਗੇ। ਭੁੱਲਰ ਸਾਹਿਬ, ਮੈਂ ਗੱਲ ਕਰਨੀ ਚਾਹੁੰਦਾ ਵਾਂ ਵੀ ਸੰਗਤਾਂ ਦੇ ਨਾਲ ਗੱਲ ਵੀ ਕਰ ਰਿਹਾ ਸਾਂ ਔਰ ਪਿੱਛੇ ਵੀ ਗੱਲ ਕਰਕੇ ਆਇਆ, ਮੈਂ ਕੁਆਟਰਾਂ ਦੇ ਵਿੱਚ ਗਿਆ ਹਾਂ ਮੁਲਾਜ਼ਮਾਂ ਦੇ, ਜਿਹੜੇ ਇੱਥੋਂ ਦੇ ਮੁਲਾਜ਼ਮ ਨੇ, ਠੀਕ ਹੈ ਜੀ। ਕਮੇਟੀਆਂ ਜਿਹੜੀਆਂ ਨੇ ਤੁਸੀਂ ਚੁਣ ਕੇ ਤੇ ਪ੍ਰਧਾਨ ਵੀ ਬਣਾ ਦਿੰਦੇ ਹੋ, ਤੁਸੀਂ ਮੈਂਬਰ ਵੀ ਬਣਾ ਦਿੰਦੇ ਹੋ, ਤੁਸੀਂ ਜਨਰਲ ਸਕੱਤਰ ਵੀ ਬਣਾਏ ਹੋਏ ਨੇ, ਪਰ ਸੰਗਤਾਂ ਦੇ ਵਾਸਤੇ, ਗੁਰੂ ਘਰ ਦੇ ਵਾਸਤੇ ਕਾਰਜ ਕੋਈ ਹੋ ਹੀ ਨਹੀਂ ਰਿਹਾ। ਉਹਨਾਂ ਦੇ ਹਾਲਾਤ ਵੇਖੋ ਜਾ ਕੇ ਤੁਸੀਂ, ਉਹਨਾਂ ਦੇ ਰਹਿਣ ਦੀ ਜਗ੍ਹਾ ਵੇਖੋ ਜਾ ਕੇ ਜਾਂ ਉਹਨਾਂ ਦੀਆਂ ਤਨਖਾਹਾਂ ਵੇਖੋ ਜਾ ਕੇ।
ਵੇਖੋ, ਇਸੇ ਗੱਲ ਦਾ ਸੰਗਤਾਂ ਦੇ ਵਿੱਚ ਬੜੇ ਲੰਮੇ ਸਮੇਂ ਤੋਂ ਰੋਸ ਸੀ ਕਿ ਤੁਹਾਨੂੰ ਚੁਣ ਕੇ ਕਮੇਟੀਆਂ ਭੇਜੀਆਂ ਨੇ, ਲੇਕਿਨ ਜਦੋਂ ਤੋਂ ਇਹ ਕਮੇਟੀ ਚੁਣ ਕੇ ਭੇਜੀ ਹੈ ਉਦੋਂ ਦਾ WhatsApp WhatsApp, Facebook Facebook ਹੀ ਖੇਡ ਰਹੇ ਨੇ। ਕੋਈ ਵੀ ਜ਼ਮੀਨ ਤੇ ਕੋਈ ਵੀ ਕਾਰ ਸੇਵਾ ਜਦੋਂ ਦੀ ਰੁਕੀ ਆ, ਕੋਈ ਵੀ ਵੇਖ ਲਓ, ਨਵੀਂ ਬਿਲਡਿੰਗ ਬਣਾਈ ਹੋਵੇ, ਨਵਾਂ ਕੋਈ ਕਾਰਜ ਕੀਤਾ ਹੋਵੇ, ਕੋਈ ਕਾਰਜ ਨਹੀਂ ਕੀਤਾ। ਤਮਾਮ ਸੰਗਤਾਂ ਨੇ ਇਲਾਕਿਆਂ ਦੇ ਵਿੱਚੋਂ ਮੀਟਿੰਗ ਕਰਕੇ ਇਹ ਸੰਗਤਾਂ ਇੱਥੇ ਇਕੱਠੀਆਂ ਹੋਈਆਂ ਨੇ, ਸਿਰਫ ਪ੍ਰਧਾਨ ਸਾਹਿਬ ਨੂੰ ਅੱਜ ਬੇਨਤੀ ਕਰਨ ਵਾਸਤੇ ਕਿ ਜਿਹੜੇ ਰੁਕੇ ਹੋਏ ਕੰਮ ਨੇ, ਹੁਣ ਮੁਲਾਜ਼ਮ ਜਿਹੜੇ ਨੇ, ਇੱਕ ਤੇ ਉਹਨਾਂ ਦੀਆਂ ਤਨਖਾਹਾਂ ਵਧਾਈਆਂ ਜਾਣ, ਉਨੀਆਂ ਤਨਖਾਹਾਂ ਨਾਲ ਉਹਨਾਂ ਦਾ ਕੰਮ ਨਹੀਂ ਚੱਲਦਾ। ਦੂਸਰਾ, ਉਹਨਾਂ ਦੀ ਜਿਹੜੀਆਂ ਇਮਾਰਤਾਂ ਨੇ ਬਿਲਕੁਲ ਜਰਜਰ ਹੋਈਆਂ ਪਈਆਂ ਨੇ, ਜਿਸ ਤਰ੍ਹਾਂ ਕਿ ਤੁਸੀਂ ਵੀ ਵੇਖਿਆ ਹੈ। ਉਹ ਇਮਾਰਤਾਂ ਨਵੇਂ ਸਿਰੇ ਤੋਂ ਜਿਹੜੀਆਂ ਨੇ ਕਾਰ ਸੇਵਾ ਦੇ ਰਾਹੀਂ ਉਹ ਨਵੀਆਂ ਸੁੰਦਰ ਇਮਾਰਤਾਂ ਬਣਾਈਆਂ ਜਾਣ ਤਾਂ ਕਿ ਜਿਹੜੇ ਕਰਮਚਾਰੀ ਨੇ ਉਹ ਵਧੀਆ ਢੰਗ ਨਾਲ ਆਪਣਾ ਉੱਥੇ ਜੀਵਨ ਯਾਪਨ ਕਰ ਸਕਣ। ਤੇ ਜਿਹੜੇ ਕੰਮ ਰੁਕੇ ਹੋਏ ਨੇ, ਜਿਸ ਤਰ੍ਹਾਂ ਆਹੀ ਦੇਖ ਲਓ ਕਿ ਆ ਕਈਆਂ ਸਾਲਾਂ ਤੋਂ ਵੇਖੋ ਜੰਗਾਲ ਲੱਗਾ ਪਿਆ ਹੈ। ਇਹ ਸਾਡੀ ਦਰਸ਼ਨ ਡਿਉਢੀ ਦਾ ਪੂਰਾ ਸੈੱਟ ਜਿਹੜਾ ਹੈ, ਇਹ ਵੀ ਨਵਾਂ ਕਾਇਦੇ ਨਾਲ ਬਹੁਤ ਸੁੰਦਰ ਬਣਨਾ ਚਾਹੀਦਾ ਇਹਨੂੰ ਵੀ। ਤੇ ਅਸੀਂ ਇਸੇ ਬੇਨਤੀ ਕਰਨ ਵਾਸਤੇ ਸਾਰੀਆਂ ਸੰਗਤਾਂ ਇੱਥੇ ਇਕੱਠੀਆਂ ਹੋਈਆਂ ਨੇ ਕਿ ਪ੍ਰਧਾਨ ਸਾਹਿਬ, ਤੁਸੀਂ ਕਾਰ ਸੇਵਾ ਨੂੰ ਇਹ ਸੇਵਾ ਲਿਖ ਕੇ ਦਿਓ ਤਾਂ ਕਿ ਜਿਸ ਤਰੀਕੇ ਨਾਲ ਪਹਿਲੋਂ ਸੁਚਾਰੂ ਰੂਪ 'ਚ ਕਾਰ ਸੇਵਾ ਇੱਥੇ ਗੁਰੂ ਘਰ ਦਾ ਕੰਮ ਕਰਦੀ ਸੀ, ਉਸੇ ਢੰਗ ਨਾਲ ਕੰਮ ਕਰ ਸਕੇ, ਨਾ ਕਿ ਫੇਸਬੁੱਕ ਤੇ ਅਜੇ ਤੱਕ ਜਿੰਨੀ ਕਮੇਟੀ ਚੱਲੀ ਆ ਉਹ ਫੇਸਬੁੱਕ ਤੇ WhatsApp ਤੇ ਚੱਲੀ ਆ, ਉਹ ਜ਼ਮੀਨ ਤੇ ਉਹਨਾਂ ਨੇ ਕੋਈ ਕੰਮ ਨਹੀਂ ਕੀਤਾ। ਉਹ ਦੱਸਣ ਵੀ ਅਸੀਂ ਆਹ ਕੰਮ ਕੀਤਾ, ਉਹ ਵਿਖਾਉਣ ਸੰਗਤਾਂ ਨੂੰ ਵੀ ਆਹ ਬਿਲਡਿੰਗ ਅਸੀਂ ਬਣਾਈ ਆ, ਉਹ ਸੰਗਤਾਂ ਨੂੰ ਦੱਸਣ ਵੀ ਇੱਥੇ ਇਸ ਚੀਜ਼ ਦਾ ਸੁਧਾਰ ਕੀਤਾ। ਕਿਸੇ ਇੱਕ ਅੱਧੀ ਚੀਜ਼ ਨੂੰ ਲੈ ਕੇ ਉਹ ਆਪਣਾ ਇੰਨਾ ਜ਼ਿਆਦਾ ਵਿਖਾਵਾ ਮਤਲਬ ਉਹ ਕਰਦੇ ਆ, ਉਹਨਾਂ ਨੂੰ ਸੇਵਾ ਨਾਲ ਜਾਂ ਉਹਦੇ ਨਾਲ ਕੋਈ ਮਤਲਬ ਨਹੀਂ ਹੈਗਾ, ਉਹ ਸਿਰਫ WhatsApp ਔਰ Facebook ਨਾਲ ਉਹਨਾਂ ਨੂੰ ਮਤਲਬ ਹੈ। ਅਸੀਂ ਇਸ ਕਰਕੇ ਸਾਰੀਆਂ ਸੰਗਤਾਂ ਚਾਹੁੰਦੀਆਂ ਨੇ ਕਿ ਨਵੇਂ ਸਿਰੇ ਤੋਂ ਬਾਬਾ ਬਚਨ ਸਿੰਘ ਜੀ ਨੂੰ ਸੇਵਾ ਦਿੱਤੀ ਜਾਵੇ ਔਰ ਇਹ ਸੁੰਦਰ ਇਮਾਰਤ ਜਿਹੜੀ ਹੋਰ ਵਧੀਆ ਬਣ ਸਕੇ। ਔਰ ਜਿਹੜੀਆਂ ਸਰਾਵਾਂ ਨੇ ਉਹਨਾਂ ਦੀ ਹਾਲਤ ਵੀ ਜ਼ਿਆਦਾ ਠੀਕ ਨਹੀਂ ਗੀ, ਉਹ ਸਰਾਵਾਂ ਵੀ ਠੀਕ ਹੋ ਜਾਣ ਤੇ ਜਿਹੜੇ ਕਰਮਚਾਰੀਆਂ ਨੇ ਉਹਨਾਂ ਦੀ ਰਿਹਾਇਸ਼ ਵੀ ਥੋੜ੍ਹੀ ਜਿਹੀ ਠੀਕ ਹੋ ਸਕੇ। ਦਰਬਾਰ ਸਾਹਿਬ ਦੇ ਆਲੇ ਦੁਆਲੇ ਜਿਹੜੇ ਬਹੁਤ ਸਾਰੇ ਸੁਧਾਰ ਹੋਣ ਦੀ ਜ਼ਰੂਰਤ ਆ, ਜਿਹੜੀ ਕਾਰ ਸੇਵਾ ਬਹੁਤ ਵਧੀਆ ਢੰਗ ਨਾਲ ਕਰ ਸਕਦੀ ਆ। ਜਦੋਂ ਤੁਸੀਂ ਵੇਖੋ ਕਿ ਜਿੰਨੇ ਇਤਿਹਾਸਿਕ ਗੁਰੂ ਘਰ ਨੇ, ਚਾਹੇ SGPC ਆ, SGPC ਵੀ ਚਾਹੇ ਹੁਣ ਜ਼ਿਆਦਾਤਰ ਭੂਰੀ ਵਾਲੇ ਨੂੰ ਕਾਰ ਸੇਵਾ ਦਿੰਦੀ ਆ, SGPC ਨਾਲੋਂ ਵੱਡੀ ਸੰਸਥਾ ਨਹੀਂ ਗੀ ਇਹ, ਕੋਈ ਵੀ ਵੱਡੀ ਸੰਸਥਾ ਨਹੀਂ ਗੀ। ਜੇ SGPC ਵਾਲੇ ਔਰ ਵੱਡੀਆਂ ਵੱਡੀਆਂ ਸੰਸਥਾਵਾਂ ਵਾਲੇ ਕਾਰ ਸੇਵਾ ਨੂੰ ਤੋਂ ਕੰਮ ਲੈ ਕੇ ਗੁਰੂ ਘਰ ਦੀਆਂ ਇਮਾਰਤਾਂ ਤਿਆਰ ਕਰਦੀਆਂ, ਤੇ ਇਹ ਕਿਉਂ ਪਰਹੇਜ਼ ਕਰਦੇ ਨੇ? ਇਹਨਾਂ ਨੂੰ ਕਿਹੜੀ ਗੱਲ ਦਾ ਪਰਹੇਜ਼ ਆ?
ਨਹੀਂ, ਗੱਲ ਤੇ ਬਿਲਕੁਲ ਜੀ, ਪ੍ਰੋਬਲਮ ਗੱਲ ਤੇ ਇਹੋ ਹੀ ਆ ਨਾ। ਵੇਖੋ, ਕਾਰ ਸੇਵਾ ਵਾਲੇ ਸਾਡੇ ਜਿਹੜੇ ਮਹਾਂਪੁਰਖ ਨੇ ਜਾਂ ਸਾਡੀ ਸੰਸਥਾ ਵਾ, ਇਹਨਾਂ ਦਾ ਤਾਂ ਕੰਮ ਹੀ ਆ, ਇਹਨਾਂ ਨੇ ਗੁਰੂ ਘਰਾਂ ਦੇ ਵਿੱਚ ਨਿਰਮਾਣ ਕਰਾਉਣਾ ਵਾ, ਠੀਕ ਹੈ ਜੀ। ਉਹਨਾਂ ਨੂੰ ਸੇਵਾ ਕਿਉਂ ਨਹੀਂ ਦਿੱਤੀ ਜਾ ਰਹੀ ਹੈ? ਇੱਥੇ ਪ੍ਰੋਬਲਮ ਕਿੱਥੇ ਆ ਰਹੀ ਹੈ? ਮਤਲਬ ਮੈਨੂੰ ਇਹ ਚੀਜ਼ ਨਹੀਂ ਸਮਝ ਆ ਰਹੀ ਵੀ ਪ੍ਰੋਬਲਮ ਕਿਉਂ ਆ ਰਹੀ ਹੈ ਇਹ ਚੀਜ਼ ਦੀ।
ਸਿਰਫ ਉਹਨਾਂ ਨੂੰ ਈਗੋ ਪ੍ਰੋਬਲਮ ਆ। ਬਾਕੀ ਵੇਖੋ ਸੰਗਤਾਂ ਦੇ ਵਿੱਚ ਸੰਗਤ ਨਾ ਉਗਰਾਹੀ ਦੇਣ ਤੋਂ ਪਿੱਛੇ ਆ। ਤੁਸੀਂ ਇਹ ਵੇਖ ਲਓ ਕਿ ਹਰ ਸਾਲ ਨਾਲੋਂ ਇਸ ਸਾਲ ਹੋਰ ਜ਼ਿਆਦਾ ਉਗਰਾਹੀ ਹੋਈ ਆ, ਇਹਨਾਂ ਨੂੰ ਕਾਰ ਸੇਵਾ ਨੂੰ ਹੋਰ ਜ਼ਿਆਦਾ ਉਗਰਾਹੀ ਹੋਈ ਆ। ਜਦੋਂ ਸੰਗਤ ਉਗਰਾਹੀ ਦਿੰਦੀ ਆ ਤਾਂ ਇਹਦਾ ਮਤਲਬ ਇਹ ਆ ਕਿ ਉਹ ਸੰਗਤ ਚਾਹੁੰਦੀ ਆ ਕਿ ਸਾਡਾ ਪੈਸਾ, ਸਾਡਾ ਦਸਵੰਧ ਗੁਰੂ ਘਰ ਲੱਗੇ, ਠੀਕ ਹੈ ਨਹੀਂ? ਲੇਕਿਨ ਕੁਝ ਕਮੇਟੀ ਦੇ ਵਿੱਚ ਕੁਝ ਬੰਦੇ ਜਿਹੜੇ ਨੇ ਉਹ ਕਾਰ ਸੇਵਾ ਦਾ ਵਿਰੋਧ ਕਰਦੇ ਨੇ, ਤੇ ਇਸ ਕਰਕੇ ਹੁਣ ਅਸੀਂ ਮੁਖਰ ਹੋ ਕੇ ਅਸੀਂ ਹਰ ਹਾਲਤ ਦੇ ਵਿੱਚ ਕਾਰ ਸੇਵਾ ਦੇ ਨਾਲ ਖੜ੍ਹੇ ਹਾਂ ਔਰ ਅਸੀਂ ਗੁਰੂ ਘਰ ਦੇ ਨਾਲ ਖੜ੍ਹੇ ਹਾਂ। ਗੁਰੂ ਘਰ ਦੀ ਜਿਹੜੀ ਸੇਵਾ ਰੁਕੀ ਹੋਈ ਹੈ ਉਹ ਅਸੀਂ ਸੇਵਾ ਆਰੰਭ ਕਰਾਉਣੀ ਹੈ ਇਹ ਕਿਸੇ ਵੀ ਹਾਲਤ ਦੇ ਵਿੱਚ।
ਤੁਹਾਨੂੰ ਕੀ ਲੱਗਦਾ ਵੀ ਜਿਹੜੀ ਨਵੀਂ ਕਮੇਟੀ ਹੁਣ ਬਣੀ ਆ, ਪ੍ਰਧਾਨ ਜੋਗਿੰਦਰ ਸਿੰਘ ਜੀ ਬਣੇ ਨੇ, ਇਹ ਕਾਰ ਸੇਵਾ ਵਾਲਿਆਂ ਨੂੰ ਸੇਵਾ ਦੇਣਗੇ, ਇਹ ਮੰਨਣਗੇ ਇਹ ਚੀਜ਼ ਨੂੰ? ਕਿਉਂਕਿ ਪਿਛਲਾ ਜਿਹੜਾ ਇਹਨਾਂ ਦਾ ਹਾਲਾਤ ਵੇਖੇ ਨੇ, ਇਤਿਹਾਸ ਵੇਖਿਆ, ਕਮੇਟੀਆਂ ਵਾਲਿਆਂ ਨੇ ਕਾਰ ਸੇਵਾ ਵਾਲਿਆਂ ਦੇ ਨਾਲ ਪਤਾ ਨਹੀਂ ਕਿਉਂ 36 ਦਾ ਅੰਕੜਾ ਪਾਇਆ ਹੋਇਆ ਵਾ, ਇਹ ਚੀਜ਼ ਨਹੀਂ ਸਮਝ ਆਈ ਜੀ।
ਵੇਖੋ ਜੀ, ਸਾਨੂੰ ਵੈਸੇ ਪੂਰੀ ਉਮੀਦ ਆ ਕਿ ਪ੍ਰਧਾਨ ਸਾਹਿਬ, ਕਿਉਂਕਿ ਸ਼ੁਰੂ ਤੋਂ ਪ੍ਰਧਾਨ ਸਾਹਿਬ ਦਾ ਪਰਿਵਾਰ ਔਰ ਖਾਨਦਾਨ ਉਹ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਦੇ ਨਾਲ ਜੁੜਿਆ ਰਿਹਾ ਹੈ।
ਇਸ ਕਰਕੇ ਸਾਨੂੰ ਪੂਰੀ ਉਮੀਦ ਹੈ ਕਿ ਹੋਰ ਮੈਂਬਰ ਵੀ ਕਾਰ ਸੇਵਾ ਦੇ ਨਾਲ ਜੁੜੇ ਨੇ। ਸਾਨੂੰ ਪੂਰੀ ਉਮੀਦ ਆ ਕਿ ਪ੍ਰਧਾਨ ਸਾਹਿਬ ਜਿਹੜਾ ਇਸ ਗੱਲ ਨੂੰ, ਸੰਗਤ ਦੀ ਬੇਨਤੀ ਨੂੰ ਮੰਨਣਗੇ ਔਰ ਕਾਰ ਸੇਵਾ ਨੂੰ ਲਿਖ ਕਰਕੇ ਦੇਣਗੇ।
ਧੰਨਵਾਦ ਜੀ। ਸਾਡੇ ਨਾਲ ਮਾਨ ਸਾਹਿਬ ਵੀ ਨੇ, ਬਲਜਿੰਦਰ ਸਿੰਘ ਮਾਨ। ਮਾਨ ਸਾਹਿਬ, ਜਿਵੇਂ ਮੈਂ ਭੁੱਲਰ ਸਾਹਿਬ ਨਾਲ ਗੱਲ ਕਰ ਰਿਹਾ ਸਾਂ ਵੀ ਜੇ ਮੰਨ ਲਓ ਜਿਹੜੀ ਸਾਡੀ ਕਾਰ ਸੇਵਾ ਵਾਲੀ ਸੰਸਥਾ ਵਾ, ਸਾਡੀ ਇੱਕ ਸੰਪਰਦਾ ਵਾ, ਠੀਕ ਹੈ ਜੀ, ਉਹਨਾਂ ਦਾ ਕੰਮ ਹੀ ਗੁਰੂ ਘਰਾਂ ਦੇ ਵਿੱਚ ਨਿਰਮਾਣ ਕਰਾਉਣਾ ਵਾ। ਜੇ ਜਿਹੜੀ ਹੁਣ ਨਵੀਂ ਕਮੇਟੀ ਬਣੀ ਆ, ਠੀਕ ਹੈ ਜੀ, ਇਹਦੇ ਨਾਲ ਕਈ ਤਰ੍ਹਾਂ ਦੇ ਵਿਵਾਦ ਜੁੜੇ ਹੋਏ ਨੇ। ਮੈਂ ਉਹਨਾਂ ਚੀਜ਼ਾਂ ਦੇ ਵਿੱਚ ਨਹੀਂ ਪੈਂਦਾ। ਮੈਂ ਇਹ ਕਹਿੰਦਾ ਵੀ ਜਿਹੜਾ ਵੀ ਵਧੀਆ ਕੰਮ ਕਰੇਗਾ ਉਹਦੀ ਸ਼ਲਾਘਾ ਕਰਾਂਗੇ, ਠੀਕ ਹੈ ਜੀ, ਔਰ ਜਿਹੜਾ ਗੁਰੂ ਘਰ ਦੇ ਹਿੱਤ 'ਚ ਕੰਮ ਨਹੀਂ ਕਰੇਗਾ ਉਹਦਾ ਵਿਰੋਧ ਵੀ ਕਰਾਂਗੇ। ਜੇ ਮੰਨ ਲਓ ਇਹ ਕਮੇਟੀ ਵੀ ਇਹ ਹੱਕ 'ਚ ਨਹੀਂ ਆਉਂਦੀ ਵੀ ਅਸੀਂ ਕਾਰ ਸੇਵਾ ਵਾਲਿਆਂ ਨੂੰ ਸੇਵਾ ਨਹੀਂ ਦਿੰਦੇ, ਤੇ ਫਿਰ ਤੁਹਾਡਾ ਕੀ ਅੱਗੋਂ ਐਕਸ਼ਨ ਹੋਏਗਾ?
ਦੇਖੋ ਜੀ, ਇਹ ਤਾਂ ਸੰਗਤ ਦਾ ਕੰਮ ਹੈ ਨਾ। ਸੰਗਤ ਜਿਵੇਂ ਪ੍ਰਧਾਨ ਸਾਹਿਬ ਨੂੰ ਜਿਵੇਂ ਕਿਹਾ ਸੰਗਤ ਨੇ ਕਿ ਤੁਸੀਂ ਦੇ ਦਿਓ ਸੇਵਾ, ਕਿਉਂਕਿ ਪਹਿਲਾਂ ਵੀ ਜੋ ਕੁਝ ਬਣਿਆ ਇੱਥੇ ਕਾਰ ਸੇਵਾ ਨੇ ਬਣਾਇਆ ਹੈ, ਤੇ ਲੱਗਦਾ ਨਹੀਂ ਕਿ ਉਹ ਇਸ ਚੀਜ਼ ਨੂੰ ਨਾ ਕਰਨਗੇ। ਨਾ ਕਰਨੀ ਵੀ ਨਹੀਂ ਚਾਹੀਦੀ, ਕਿਉਂ ਨਾ ਕਰਨਗੇ? ਕਿਉਂਕਿ ਇਹ ਤੇ ਉਹਨਾਂ ਲਈ ਹੋਰ ਬਿਹਤਰ ਹੈ ਨਾ। ਕਮੇਟੀ ਆਪਣਾ ਕੰਮ ਕਰੇ, ਵੀ ਜੋ ਕਮੇਟੀ ਦਾ ਫੰਡ ਹੈ ਉਹ ਆਪਣਾ ਲਾਉਣ ਬਿਲਡਿੰਗਸ ਦੇ ਉੱਤੇ, ਔਰ ਕਾਰ ਸੇਵਾ ਆਪਣਾ ਕੰਮ ਕਰੇ। ਬਹੁਤ ਸਾਰੇ ਕੰਮ ਇੱਥੇ ਹੋਣ ਵਾਲੇ ਨੇ। ਇਤਿਹਾਸਿਕ ਸਥਾਨ ਹੈ, ਪੂਰੇ ਦੁਨੀਆ ਦੇ ਵਿੱਚ ਜਾਣਿਆ ਜਾਂਦਾ ਨਾਨਕਮਤਾ ਸਾਹਿਬ, ਤੇ ਇਤਿਹਾਸਿਕ ਸਥਾਨ ਤੇ ਅਗਰ ਕਮੇਟੀ ਵੀ ਕੰਮ ਕਰੇ ਔਰ ਕਾਰ ਸੇਵਾ ਵੀ ਕਰੇ ਤੇ ਇਹਦੀ ਬੁਰਾਈ ਕੀ ਹੈ? ਸੰਗਤ ਮੰਨਣੀ ਚਾਹੀਦੀ ਸੰਗਤ ਦੀ ਗੱਲ।
ਇਹ ਗੁਰੂ ਘਰ ਦੇ ਕਾਰਜ ਨੇ। ਜੇ ਗੁਰੂ ਘਰ ਦੇ ਕਾਰਜ ਦੇ ਵਿੱਚ ਕੋਈ ਬੰਦਾ ਜਾਂ ਕੋਈ ਮੈਂਬਰ ਜੇ ਲੱਤ ਡਾਹੁੰਦਾ ਵਾ ਤੇ ਫਿਰ ਸੰਗਤ ਮੇਰੇ ਹਿਸਾਬ ਨਾਲ ਆਪਣੇ ਆਪ ਹੀ ਸਮਝਣਾ ਚਾਹੀਦਾ, ਸੰਗਤ ਸਮਝਦਾਰ ਆ।
ਪੂਰੇ ਦੇਸ਼ ਦੇ ਵਿੱਚ ਕਿਤੇ ਵੀ ਨਹੀਂ ਕਮੇਟੀਆਂ ਜਿਹੜੀਆਂ ਇਸ ਚੀਜ਼ ਨੂੰ ਨਾ ਕਰਦੀਆਂ ਕਾਰ ਸੇਵਾ ਨੂੰ, ਕਿਤੇ ਵੀ ਨਹੀਂ। ਦਿੱਲੀ ਦੇਖ ਲਓ ਤੁਸੀਂ, ਦਿੱਲੀ ਦੇ ਵਿੱਚ ਸੰਤ ਬਾਬਾ ਬਚਨ ਸਿੰਘ ਜੀ, ਇਹਨਾਂ ਦੀ ਸੇਵਾ ਚੱਲਦੀ ਹੈ ਤੇ ਭੂਰੀ ਵਾਲਿਆਂ ਦੀ ਚੱਲਦੀ ਹੈ, ਜਿਵੇਂ ਕਿ ਭੁੱਲਰ ਸਾਹਿਬ ਨੇ ਹੁਣ ਦੱਸਿਆ ਹੀ ਹੈ, ਤੇ SGPC ਵੀ ਹੈ, ਉੱਥੇ ਵੀ ਸੇਵਾ ਚੱਲਦੀ ਹੈ ਦੋਵਾਂ ਦੀ। ਤੇ ਉਹ ਕਿੰਨੀਆਂ ਵਧੀਆ ਉੱਥੇ ਸੇਵਾਵਾਂ ਚੱਲਦੀਆਂ, ਕਿੰਨਾ ਕੁਝ ਬਣਿਆ ਦਿੱਲੀ ਦੇ ਵਿੱਚ। ਅੱਜ ਹਰ ਗੁਰੂ ਘਰ ਦਾ ਨਕਸ਼ਾ ਹੀ ਚੇਂਜ ਹੋਇਆ ਪਿਆ। ਉੱਥੇ ਚਾਹੇ 1000 ਬੰਦਾ ਚਲਾ ਜਾਏ, ਉਹਨੂੰ ਰਹਿਣ ਵਾਸਤੇ ਸਰਾਵਾਂ ਬਣ ਗਈਆਂ ਨੇ। ਇੱਥੇ ਤਾਂ ਸਰਾਵਾਂ ਹੀ ਨਹੀਂ ਹੈਗੀਆਂ। ਸੰਗਤ ਆਉਂਦੀ ਹੈ, ਉਹ ਸੰਗਤ ਇੱਧਰ ਉੱਧਰ ਰੁਕਦੀ ਹੈ ਜਾ ਕੇ, ਢੰਗ ਦੀ ਕੋਈ ਜਗ੍ਹਾ ਹੀ ਨਹੀਂ ਰੁਕਣ ਦੀ, ਕੋਈ ਸਰਾਂ ਹੀ ਨਹੀਂ ਰੁਕਣ ਦੀ। ਤੇ ਇਹ ਚੀਜ਼ਾਂ ਸਰਾਵਾਂ ਬਣਨ, ਸੰਗਤ ਨੂੰ ਸੁਵਿਧਾ ਮਿਲੇ, ਔਰ ਇੱਥੇ ਸਾਹਮਣੇ ਜਿਹੜਾ ਹੈ ਪਾਰਕ ਬਣਨ, ਔਰ ਆਵਾਜਾਈ ਦੇ ਸਾਧਨ ਵਧਣ, ਆਵਾਜਾਈ ਦੇ ਸਾਧਨ ਸੁਵਿਧਾ ਹੋਵੇ, ਇੱਥੇ ਚੰਗੀਆਂ ਡੀਲਕਸ ਬੱਸਾਂ ਲੱਗਣ ਜਿਹੜੀਆਂ ਦੂਰੋਂ ਸੰਗਤਾਂ ਆਉਣ। ਤੇ ਕਿ ਮੇਨ ਸਥਾਨ ਹੈ, ਇੱਥੇ ਜਿੰਨੀ ਜ਼ਿਆਦਾ ਸੁਵਿਧਾ ਸੰਗਤ ਨੂੰ ਮਿਲੇ ਸੰਗਤ ਨੇ ਹੋਰ ਖੁਸ਼ ਹੋਣਾ ਹੈ। ਔਰ ਸੰਗਤ ਹੀ ਬੇਨਤੀ ਕਰਨ ਵਾਸਤੇ ਪਹੁੰਚੀ ਹੈ ਤੇ ਵੀ ਉਹਨਾਂ ਨੂੰ ਮੰਨਣੀ ਚਾਹੀਦੀ ਸੰਗਤ ਦੀ ਗੱਲ।
ਬਿਲਕੁਲ ਜੀ, ਭਾਵੇਂ ਕਮੇਟੀ ਵਾਲੇ ਕਿੰਨੇ ਵੀ ਹੋਣ, ਜੇ ਸੰਗਤ ਉਹਨਾਂ ਦੇ ਪ੍ਰੈਸ਼ਰ ਬਣਾਉਂਦੀ ਆ। ਤੁਹਾਡਾ ਮਤਲਬ ਗੱਲ ਜਿਹੜੀ ਹੈ ਮੈਨੂੰ ਬਹੁਤ ਵਧੀਆ ਲੱਗੀ ਆ, ਠੀਕ ਹੈ ਜੀ, ਕਿਉਂਕਿ ਜਿਹੜਾ ਕਾਰਜ ਆ, ਸਾਡੀ ਸੰਸਥਾਵਾਂ ਬਣੀਆਂ ਨੇ ਕਾਰ ਸੇਵਾ ਵਾਲੀਆਂ, ਇਹਨਾਂ ਨੂੰ ਇਹ ਸੇਵਾ ਮਿਲਣੀ ਚਾਹੀਦੀ ਆ। ਮੰਨ ਲਓ ਜਿਹੜੀ ਇਹਨਾਂ ਨਾਲ ਗੱਲ ਕਰਨਾ ਵੀ ਜੇ ਕਿਤੇ ਲੱਤ ਡਾਹੁੰਦਾ ਕੋਈ ਕਮੇਟੀ ਮੈਂਬਰ ਜਾਂ ਪ੍ਰਧਾਨ ਸਾਹਿਬ ਇਸ ਚੀਜ਼ ਤੇ ਐਗਰੀ ਨਹੀਂ ਹੁੰਦੇ, ਕਿਉਂਕਿ ਅੱਜ ਕੱਲ੍ਹ ਹਰ ਬੰਦਾ ਵੇਖੋ ਜੀ ਰਾਜਨੀਤੀ ਕਰ ਰਿਹਾ ਤਾਂ ਹਰ ਬੰਦਾ ਬੜਾ ਸਮਝਦਾਰ ਸਮਝਦਾ ਆਪਣੇ ਆਪ ਨੂੰ, ਫਿਰ ਤੁਹਾਡੀ ਅਗਲੀ ਰਣਨੀਤੀ ਕੀ ਹੋਏਗੀ?
ਦੇਖੋ ਜੀ, ਫਿਰ ਅਸੀਂ ਸੰਗਤ ਸਾਰੀ ਇਕੱਠੀ ਕਰਾਂਗੇ।
ਔਰ ਸੰਗਤ ਤੋਂ ਵੱਧ ਕੇ ਕੋਈ ਕਮੇਟੀ ਨਹੀਂ ਗੀ, ਜਿਹੜੀ ਗੁਰੂ ਕੀ ਸੰਗਤ ਤੋਂ ਵੱਧ ਕੇ ਕੋਈ ਕਮੇਟੀ ਨਹੀਂ ਗੀ। ਲੇਕਿਨ ਸਾਨੂੰ ਇਹੋ ਜਿਹੀ ਨੌਬਤ ਆਉਣ ਦੀ ਨਹੀਂ ਉਮੀਦ ਨਹੀਂ ਗੀ, ਐਸੇ ਇਹੋ ਜਿਹੀ ਕੋਈ ਉਮੀਦ ਨਹੀਂ ਗੀ, ਕਿਉਂਕਿ ਸਰਦਾਰ ਜੋਗਿੰਦਰ ਸਿੰਘ ਜੀ ਸ਼ੁਰੂ ਤੋਂ ਇਹਨਾਂ ਦਾ ਪਰਿਵਾਰ ਸੰਤਾਂ ਦੇ ਨਾਲ ਜੁੜਿਆ ਰਿਹਾ, ਕਾਰ ਸੇਵਾ ਦੇ ਨਾਲ ਜੁੜਿਆ ਰਿਹਾ। ਦੂਜਾ, ਅਸੀਂ ਹੁਣ ਤੱਕ ਵੇਖੋ ਸਾਰੇ ਆਂਦੇ ਸੀ ਬਹੁਤ ਪੜ੍ਹੇ ਲਿਖੇ IAS ਅਧਿਕਾਰੀ ਨੇ ਜਿਹੜੇ ਨੇ ਪ੍ਰਧਾਨ ਸਾਹਿਬ ਬਣੇ ਨੇ। ਬੜੇ ਅਫਸੋਸ ਦੀ ਗੱਲ ਆ ਕਿ SGPC ਨੇ ਵੀ ਸ਼ੁਰੂ ਕਰ ਦਿੱਤਾ ਕਿ ਸਾਡੇ ਬੱਚਿਆਂ ਨੂੰ IAS PCS ਬਣਾਉਣ ਵਾਸਤੇ ਉਪਰਾਲਾ ਉਹਨਾਂ ਨੇ ਵੀ ਸ਼ੁਰੂ ਕਰ ਦਿੱਤਾ। ਉਹਨਾਂ ਨੇ ਤਮਾਮ ਕੋਚਿੰਗ ਸੈਂਟਰ SGPC ਵੀ ਚਲਾ ਰਹੀ ਹੈ, ਬਹੁਤ ਸ਼ਲਾਘਾਯੋਗ ਕਦਮ, ਉਹਨਾਂ ਨੇ ਬਹੁਤ ਚੰਗੇ ਕੰਮ ਕਰ ਰਹੀ ਹੈ ਇਸ ਟਾਈਮ। ਲੇਕਿਨ ਨਾਨਕਮਤਾ ਦੀ ਜਦੋਂ ਦੇ 2 ਸਾਲ ਹੋ ਗਏ ਨੇ, ਕਮੇਟੀ ਨੇ ਇੱਕ ਵੀ ਉਪਰਾਲਾ ਇਹੋ ਜਿਹਾ ਨਹੀਂ ਕੀਤਾ ਕਿ ਜਿੱਥੇ ਸਾਡੇ ਗਰੀਬ ਬੱਚੇ ਜਿਹੜੇ ਪੜ੍ਹਾਈ ਪੈਸੇ ਖੁਣੋਂ ਘਰ ਬੈਠੇ ਨੇ, ਜਾਂ ਜਿਹੜਾ ਮਤਲਬ ਨਹੀਂ ਪੜ੍ਹ ਪਾਉਂਦੇ, ਜਾਂ ਜਿਹੜੇ ਸਾਡੇ ਹੋਣਹਾਰ ਬੱਚੇ ਨੇ ਜਿਨ੍ਹਾਂ ਦੇ ਫੀਸ ਖੁਣੋਂ ਘਰ ਬੈਠੇ ਨੇ, ਜਾਂ ਉਹ ਸਾਡੇ IAS PCS ਦਾ ਕੋਰਸ ਕਰ ਸਕਦੇ ਨੇ, ਉਹਨਾਂ ਦੀ ਕਿਸੇ ਤਰ੍ਹਾਂ ਦੀ ਮਦਦ ਹੋਵੇ ਜਾਂ ਉਹ ਕਿਸੇ ਤਰ੍ਹਾਂ ਦਾ ਕੋਈ ਇਹੋ ਜਿਹਾ ਐਜੂਕੇਸ਼ਨ ਸਾਡੇ ਬੱਚਿਆਂ ਨੂੰ ਮਿਲ ਸਕੇ, ਇਹੋ ਜਿਹਾ ਕੋਈ ਵੀ ਸਟਰਕਚਰ ਜਾਂ ਕੋਈ ਵੀ ਉਪਰਾਲਾ ਅਜੇ ਤੱਕ ਜਿਹੜਾ ਇਹ ਪਿਛਲੀ ਕਮੇਟੀ ਨੇ ਨਹੀਂ ਕੀਤਾ। ਅਸੀਂ ਇਹ ਵੀ ਬੇਨਤੀ ਉਹਨਾਂ ਨੂੰ ਕਰਾਂਗੇ ਕਿ ਸਾਡੇ ਜਿਹੜੇ ਗਰੀਬ ਬੱਚੇ ਨੇ, ਜਿਹੜੇ ਹੋਣਹਾਰ ਬੱਚੇ ਨੇ, ਉਹਨਾਂ ਨੂੰ ਕਮ ਸੇ ਕਮ SGPC ਕਰ ਰਹੀ ਆ, ਹੋਰ ਸੰਸਥਾਵਾਂ ਕਰ ਰਹੀਆਂ, ਲੇਕਿਨ ਨਾਨਕਮੱਤੇ ਦੀ SGPC ਸਭ ਤੋਂ ਵੱਡੀ ਸੰਸਥਾ ਇਹ ਆ, ਕਮੇਟੀ ਆ। ਸਾਡੇ ਕੋਲ ਪੈਸੇ ਦੀ ਕਮੀ ਨਹੀਂ। ਅਗਰ ਕਹਿਣਗੇ ਕਮੀ, ਅਗਰ ਕਹਿਣਗੇ ਸੰਗਤ ਨੂੰ, ਸੰਗਤ ਦਿਲ ਖੋਲ੍ਹ ਕੇ ਪੈਸਾ ਦੇਗੀ, ਦਿਲ ਖੋਲ੍ਹ ਕੇ ਪੈਸਾ ਦੇਗੀ। ਇਸ ਕਰਕੇ ਇਹ ਸਾਡੀ ਇਹਨਾਂ ਨੂੰ ਬੇਨਤੀ ਆ ਕਿ ਸਾਡੇ ਬੱਚਿਆਂ ਵਾਸਤੇ WhatsApp, Facebook ਬਹੁਤ ਖੇਡ ਲਿਆ। 2 ਸਾਲ ਦਾ Facebook ਤੇ WhatsApp ਤੇ ਕਮੇਟੀਆਂ ਚੱਲੀਆਂ ਨੇ, ਠੀਕ ਹੈ। ਹੁਣ ਜ਼ਮੀਨ ਤੇ ਸਾਨੂੰ ਕੰਮ ਕਰਨ ਦੀ ਲੋੜ ਆ। ਹੁਣ ਸੰਗਤ ਸਭ ਜਾਣ ਚੁੱਕੀ ਆ। ਸੰਗਤ ਸਾਰੇ ਜਿਹੜੇ WhatsApp Facebook ਤੇ ਜੋ ਪੋਸਟਾਂ ਪਾਉਂਦੇ ਨੇ, ਉਹਨਾਂ ਦਾ ਸਾਰਾ ਇਤਿਹਾਸ ਸਭ ਕੁਝ ਜਾਣ ਚੁੱਕੀ ਆ, ਠੀਕ ਹੈ ਨੀ। ਇਸ ਕਰਕੇ ਹੁਣ ਜ਼ਰੂਰਤ ਆ ਸਾਡੇ ਗਰੀਬ ਬੱਚਿਆਂ ਵਾਸਤੇ ਸਾਡੀ ਸੰਗਤ ਨੂੰ ਬਿਹਤਰ ਸੁਵਿਧਾ ਮਿਲ ਸਕੇ, ਇੱਥੇ ਵਧੀਆ ਪਾਰਕਿੰਗ ਬਣ ਸਕੇ, ਇੱਥੇ ਆਉਣ ਜਾਣ ਵਾਸਤੇ ਵਧੀਆ ਸੁਵਿਧਾ ਹੋ ਸਕੇ, ਲੰਗਰ ਦੀ ਵਿਵਸਥਾ ਹੋ ਸਕੇ। ਜਿਹੜੇ ਕਰਮਚਾਰੀ ਨੇ ਉਹ ਵਿਚਾਰੇ ਪਰੇਸ਼ਾਨ ਨੇ, ਉਹਨਾਂ ਦੀਆਂ ਤਨਖਾਹਾਂ ਬਹੁਤ ਥੋੜ੍ਹੀਆਂ ਥੋੜ੍ਹੀਆਂ ਨੇ, ਉਹਨਾਂ ਦੀਆਂ ਤਨਖਾਹਾਂ ਵਧਾਈਆਂ ਜਾਣ, ਉਹਨਾਂ ਨੂੰ ਬਿਹਤਰ ਉਹਨਾਂ ਦੀ ਰਿਹਾਇਸ਼ ਦਾ ਪ੍ਰਬੰਧ ਕੀਤਾ ਜਾਵੇ। ਇਸ ਕਰਕੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਅੱਜ ਅਸੀਂ ਇਹਨਾਂ ਪ੍ਰਧਾਨ ਸਾਹਿਬ ਕੋਲ ਚੱਲੇ ਆ। ਪ੍ਰਧਾਨ ਸਾਹਿਬ ਨੂੰ ਬੇਨਤੀ ਕਰਾਂਗੇ ਔਰ ਸਾਨੂੰ ਪੂਰੀ ਉਮੀਦ ਆ ਕਿ ਪ੍ਰਧਾਨ ਸਾਹਿਬ ਸਾਡੀ ਸੰਗਤ ਦੀ ਬੇਨਤੀ ਨੂੰ ਮੰਨਣਗੇ।
ਭੁੱਲਰ ਸਾਹਿਬ, ਦੁੱਖ ਦੀ ਗੱਲ ਤੇ ਇਹੋ ਹੀ ਹੈ ਨਾ, ਤੁਸੀਂ ਕਹਿ ਰਹੇ ਹੋ ਵੀ ਜਿਹੜੇ ਸਾਡੇ ਗਰੀਬ ਬੱਚੇ ਨੇ ਉਹਨਾਂ ਦੀ ਪੜ੍ਹਾਈ ਵਾਸਤੇ ਉਪਰਾਲੇ ਕਰਨੇ ਚਾਹੀਦੇ ਆ। ਜਿਹੜੀਆਂ ਸਾਡੀਆਂ ਇੱਥੇ ਪਹਿਲਾਂ ਸਿੱਖਿਆ ਸਮਿਤੀਆਂ, ਸਿੱਖਿਆ ਸੰਸਥਾਨ ਬਣੇ ਹੋਏ ਨੇ ਸਾਡੇ, ਉਹਦਾ ਹੀ ਪ੍ਰਬੰਧ ਨਹੀਂ ਇਹ ਕਰ ਪਾ ਰਹੇ। ਇਹਨਾਂ ਨੇ ਸਿੱਖਿਆ ਸਮਿਤੀਆਂ ਦੇ ਉੱਤੇ ਲੜੀ ਜਾ ਰਹੇ ਨੇ, ਆਪਸ ਦੇ ਵਿੱਚ ਅੜੇ ਹੋਏ ਨੇ। ਤੁਸੀਂ ਇਹ ਕਿੱਦਾਂ ਆਸ ਰੱਖਦੇ ਵੀ ਅੱਗੇ ਕੋਈ ਨਵਾਂ ਕੰਮ ਹੋਰ ਕਰਨਗੇ?
ਨਹੀਂ, ਹੁਣ ਤੱਕ ਸੰਗਤ ਇਹੋ ਵੇਖਣ ਡਈ ਇਹਨਾਂ ਨੂੰ ਵੀ ਹੁਣ ਕਰਨਗੇ, ਹੁਣ ਕਰਨਗੇ, ਇਸ ਤਰ੍ਹਾਂ ਹੋਏਗਾ, ਉਸ ਤਰ੍ਹਾਂ ਹੋਏਗਾ, ਲੇਕਿਨ ਹੁਣ ਤੱਕ ਇਹਨਾਂ ਦੇ ਵੱਲੋਂ ਇੱਕ ਦੂਜੇ ਦੇ ਉੱਤੇ ਦੋਸ਼ ਆਰੋਪ ਲਾਉਣ ਤੋਂ ਇਲਾਵਾ ਕੋਈ ਕੰਮ ਨਹੀਂ ਕੀਤਾ ਗਿਆ।
ਠੀਕ ਹੈ ਨਹੀਂ? ਸਿਰਫ ਇੱਕ ਦੂਜੇ ਦੀਆਂ ਲੱਤਾਂ ਹੀ ਖਿੱਚੀਆਂ ਗਈਆਂ, ਹੋਰ ਕੋਈ ਕੰਮ ਨਹੀਂ ਕੀਤਾ ਗਿਆ। ਲੇਕਿਨ ਹੁਣ ਅਸੀਂ ਸੰਗਤ ਦਾ ਡੰਡਾ ਕਾਇਮ ਕਰਾਂਗੇ ਔਰ ਸੰਗਤ ਵੱਲੋਂ ਅਸੀਂ ਇੱਕ ਚਾਹੁੰਦੇ ਹਾਂ ਕਿ ਇੱਕ ਨਿਗਰਾਨੀ ਕਮੇਟੀ ਬਣਾਈ ਜਾਵੇ। ਔਰ ਮੈਂ ਬੇਨਤੀ ਕਰਾਂਗਾ ਸੰਗਤ ਨੂੰ, ਇਹ ਸੰਗਤ ਦਾ ਕੰਮ ਆ, ਤੇ ਤਾਂ ਕਿ ਜਿਹੜੇ ਸਮੇਂ-ਸਮੇਂ ਤੇ ਇਹਨਾਂ ਨੂੰ ਸੁਝਾਅ ਤੇ ਇਹਨਾਂ ਨੂੰ ਬੇਨਤੀ ਕਰਦੀ ਰਵੇ ਔਰ ਇਹਨਾਂ ਦੇ ਨਿਗਰਾਨੀ ਵੀ ਰੱਖੇ ਵੀ ਤੁਸੀਂ ਕੀ ਕੰਮ ਕਰਨ ਡਏ ਜੇ, ਹੁਣ ਮੌਕੇ ਤੇ ਕੀ ਕੰਮ ਹੋਇਆ। ਤੇ ਇਸ ਕਰਕੇ ਅਸੀਂ ਅੱਜ ਮੇਨ ਚੀਜ਼ ਤੇ ਇਹੀ ਹੈ ਕਿ ਅੱਜ ਬੇਨਤੀ ਇਹੋ ਕਰਨੀ ਆ ਵੀ ਤੁਸੀਂ ਕਾਰ ਸੇਵਾ ਨੂੰ ਸੇਵਾ ਲਿਖ ਕੇ ਦਿਓ ਤਾਂ ਕਿ ਇੱਥੇ ਨਵੇਂ ਸਿਰੇ ਤੋਂ ਸੇਵਾ ਸ਼ੁਰੂ ਹੋ ਸਕੇ।
ਧੰਨਵਾਦ। ਬਿਲਕੁਲ ਜੀ, ਮਾਨ ਸਾਹਿਬ ਤੁਹਾਡੇ ਨਾਲ ਵੀ ਗੱਲ ਹੋਈ ਹੈ, ਭੁੱਲਰ ਸਾਹਿਬ ਨਾਲ ਵੀ ਗੱਲ ਹੋਈ ਆ। ਤੁਸੀਂ ਵੀ ਜਿਹੜੀ ਆ ਮੰਨ ਲਓ ਵੀ ਤੁਸੀਂ ਕਿਸਾਨ ਯੂਨੀਅਨ ਨਾਲ ਜੁੜੇ ਹੋਏ ਹੋ, ਭੁੱਲਰ ਸਾਹਿਬ ਵੀ ਕਿਸੇ ਹੋਰ ਪਾਰਟੀ ਨਾਲ ਜੁੜੇ ਹੋਏ ਨੇ। ਮੈਂ ਨਾ ਵੀ ਇਹਨਾਂ ਪਾਰਟੀਆਂ ਨੂੰ ਇੱਕ ਪਾਸੇ ਰੱਖੋ। ਜਦੋਂ ਸਾਡੇ ਧਰਮ ਦੀ ਗੱਲ ਆਉਂਦੀ ਆ ਜਾਂ ਸਾਡੇ ਪੰਥ ਦੀ ਗੱਲ ਆਉਂਦੀ ਆ ਜਾਂ ਸਾਡੇ ਧਾਰਮਿਕ ਸੰਸਥਾਨਾਂ ਦੀ ਗੱਲ ਆਉਂਦੀ ਆ, ਉਦੋਂ ਸਾਰੇ ਇੱਕ ਦੂਜੇ ਮੋਢੇ ਨਾਲ ਮੋਢਾ ਜੋੜ ਕੇ ਤੁਹਾਨੂੰ ਖਲੋਣਾ ਚਾਹੀਦਾ ਵਾ। ਫਿਰ ਗੱਲ ਵੀ ਬਾਅਦ 'ਚ ਵੀ ਕਰਾਂਗਾ ਤੁਹਾਡੇ ਨਾਲ, ਧੰਨਵਾਦ। ਬਾਕੀ ਹੋਰ ਇੱਥੇ ਜਿਹੜੀਆਂ ਸੰਗਤਾਂ ਪਹੁੰਚੀਆਂ ਹੋਈਆਂ ਨੇ, ਉਹਨਾਂ ਨਾਲ ਵੀ ਗੱਲ ਕਰਨੇ ਆ ਲੋਕਲ। ਠੀਕ ਹੈ ਜੀ, ਮੈਂ ਜਿਹੜੀ ਗੱਲ ਕਰ ਰਿਹਾ ਸਾਂ ਵੀ ਜਿਹੜੀਆਂ ਸਾਡੇ ਉੱਧਰ ਕਰਮਚਾਰੀ ਰਹਿੰਦੇ ਨੇ ਸਾਡੇ ਗੁਰਦੁਆਰਾ ਸਾਹਿਬਾਨ ਦੇ, ਠੀਕ ਹੈ ਜੀ, ਮੁਲਾਜ਼ਮ ਰਹਿੰਦੇ ਨੇ, ਉਹਨਾਂ ਦੇ ਹਾਲਾਤ ਵੇਖ ਕੇ ਆਇਆ, ਉਹਨਾਂ ਦੇ ਰਹਿਣ ਦਾ ਵੇਖ ਕੇ ਆਇਆ ਵਾਂ, ਉਹ ਸਭ ਚੀਜ਼ਾਂ ਉੱਥੇ ਵੇਖ ਕੇ ਆਇਆ। ਤਾਂ ਬਾਕੀ ਇੱਥੋਂ ਦੇ ਜਿਹੜੇ ਹਾਲਾਤ ਆ ਜਾਂ ਕਮੇਟੀਆਂ ਦੇ ਵੇਂਹਦਾ ਰਿਹਾ ਵੀ ਆਪਸ ਦੇ ਵਿੱਚ ਲੜਾਈ ਝਗੜਾ ਜਿਹੜਾ ਚੱਲਦਾ ਰਹਿੰਦਾ ਇਹਨਾਂ ਦਾ, ਇਹਦੇ ਉੱਤੇ ਤੁਹਾਡੇ ਕੀ ਵਿਚਾਰ ਨੇ?
ਇਹਦੇ ਉੱਤੇ ਵਿਚਾਰ ਇਹ ਨੇ, ਸਭ ਤੋਂ ਵੱਡਾ ਤੇ ਪਹਿਲਾਂ ਮੈਂ ਇਸ ਵਕਤ ਜਿਹੜੀ ਮੈਂ ਗੱਲ ਬੋਲ ਲਿਆ, ਸਾਡੇ ਵਿੱਚ ਬਾਬਾ ਤਰਸੇਮ ਸਿੰਘ ਨੇ ਜਿਹਨੂੰ ਸ਼ਹੀਦ ਕੀਤਾ ਗਿਆ ਔਰ ਜਿਹੜੇ ਕੌਮ ਦੇ ਮਤਲਬ ਗੱਦਾਰ ਆਦਮੀ ਸਨ, ਜਿਨ੍ਹਾਂ ਦਾ ਇੱਥੇ ਕੋਈ ਲੈਣਾ ਨਹੀਂ ਦੇਣਾ ਨਹੀਂ ਕੌਮ ਦੇ ਵਿੱਚ, ਉਹਨਾਂ ਬੰਦਿਆਂ ਨੇ ਸਾਡੇ ਬਾਬਾ ਤਰਸੇਮ ਸਿੰਘ ਨੂੰ ਸ਼ਹੀਦ ਕੀਤਾ ਹੈ ਔਰ ਇਹਨਾਂ ਨੂੰ ਬਾਬਾ ਤਰਸੇਮ ਸਿੰਘ ਨੂੰ ਸ਼ਹੀਦੀ ਦਰਜਾ ਦਿੱਤਾ ਜਾਏ। ਔਰ ਇੱਥੇ ਜਿਹੜੀ ਵੀ ਇਮਾਰਤ ਬਣੇ, ਮੇਰਾ ਕਹਿਣ ਦਾ ਮਕਸਦ ਇਹ ਵੇ ਕਿ ਸਾਡੇ ਅੱਜ ਕਮੇਟੀ ਤੋਂ ਸਾਡੀ ਮੰਗ ਪੱਤਰ ਰੱਖਣ ਜਾ ਰਹੇ ਹਾਂ ਅਸੀਂ, ਬਈ ਇਸ ਕਮੇਟੀ ਤੋਂ ਮੰਗ ਪੱਤਰ ਰੱਖਣ ਜਾ ਰਹੇ ਹਾਂ ਕਿ ਸਾਡੇ ਕਾਰ ਸੇਵਾ ਬਾਬਾ ਜੀ ਨੂੰ, ਤਰਸੇਮ ਸਿੰਘ ਦੇ ਡੇਰੇ ਨੂੰ ਕਾਰ ਸੇਵਾ ਦਿੱਤੀ ਜਾਏ, ਜਿਹੜਾ ਬਾਬਾ ਬਚਨ ਸਿੰਘ ਇਸ ਵਕਤ ਨੇ ਔਰ ਆਪਣੇ ਬਾਬਾ ਸਿੰਦਰ ਸਿੰਘ ਨੇ ਔਰ ਦੂਸਰੇ ਆਪਣੇ ਜਥੇਦਾਰ ਨਵੇਂ ਆਏ ਨੇ, ਇਹਨਾਂ ਨੂੰ ਕਾਰ ਸੇਵਾ ਦਿੱਤੀ ਜਾਏ। ਔਰ ਕਾਰ ਸੇਵਾ ਦੇ ਨਾਲ ਨਾਲ ਜਿਹੜੀ ਇਮਾਰਤਾਂ ਬਣਨਗੀਆਂ, ਜਿਹੜੇ ਆਪਣੇ ਸਾਡੇ ਆਪਣੇ ਕਰਮਚਾਰੀਆਂ ਦੇ ਕੁਆਟਰ ਨੇ, ਸਰਾਵਾਂ ਨੇ, ਸਰਾਵਾਂ ਸਾਰੀਆਂ ਏਸੀ ਬਣਨ ਔਰ ਵੱਧ ਤੋਂ ਵੱਧ ਸਰਾਵਾਂ ਬਣਨ ਔਰ ਕੁਆਟਰ ਪਬਲਿਕ ਦੇ ਬਣਨ ਇੱਥੇ ਆਇਆਂ ਦੇ ਕਰਮਚਾਰੀਆਂ ਦੇ। ਔਰ ਦੇਖੋ, ਜਦੋਂ ਦੇ ਬਾਬਾ ਜੀ ਆਏ ਨੇ ਇਸ ਨਾਨਕਮਤਾ ਸਾਹਿਬ ਦੇ ਉੱਤੇ ਇੱਕ ਛੋਟਾ ਜਿਹਾ ਗੁਰਦੁਆਰਾ ਹੁੰਦਾ ਸੀ। ਅਸੀਂ ਬਚਪਨ 'ਚ ਅਸੀਂ ਛੋਟੇ ਸਾਂ ਜਦੋਂ ਬਾਬੇ ਫੌਜਾ ਸਿੰਘ ਨੇ ਇੱਥੇ ਸੇਵਾ ਕੀਤੀ ਹੈ। ਟੋਕਰੀ ਸਾਨੂੰ ਬਾਬੇ ਫੌਜਾ ਸਿੰਘ ਨੇ ਇੱਥੋਂ ਦੀ ਕੌਮ ਨੂੰ, ਸਰਦਾਰਾਂ ਨੂੰ ਚੱਲਣਾ ਸਿਖਾਇਆ, ਜਿਸ ਤਰ੍ਹਾਂ ਆਪਣੇ ਮਾਂ ਨੂੰ ਬੱਚਾ ਚੱਲਣਾ ਸਿਖਾਉਂਦੇ ਆ ਕਿ ਆਪਣੇ ਬੱਚੇ ਨੂੰ ਮਾਂ ਕਿਸ ਤਰ੍ਹਾਂ ਸਿਖਾਉਂਦੀ ਹੈ, ਉਂਗਲ ਫੜ ਕੇ। ਬਾਬਾ ਜੀ ਨੇ ਸਾਨੂੰ ਦੱਸਿਆ ਕਿ ਟੋਕਰੀ ਢੋ ਕੇ ਕਿਰਤ ਕਰਕੇ ਤੁਸੀਂ ਖਾਓ ਔਰ ਬਾਬਾ ਜੀ ਨੇ ਇੱਥੇ ਕਿਰਤ ਕਰਕੇ ਔਰ ਕਮਾਈ ਕਰਕੇ ਬਾਬਾ ਜੀ ਨੇ ਅੱਜ ਚਾਰੋਂ ਤਰਫ ਹਰਮੰਦਰ ਸਾਹਿਬ ਸਜਾ ਰੱਖਿਆ। ਦੁੱਧ ਵਾਲੀ ਖੂਹੀ ਜਾ ਕੇ ਵੇਖੋ, ਬਾਬਾ ਤਰਸੇਮ ਸਿੰਘ ਦੀ ਸੇਵਾ ਲੱਗੀ ਰਹੀ ਹੈ ਔਰ ਜਾ ਕੇ ਵੇਖੋ, ਦਿਲ ਕਰਦਾ ਔਰ ਘਰੋਂ ਆ ਕੇ ਅਗਰ ਉੱਥੇ ਆ ਜਾਈਏ ਤੇ ਦਿਲ ਕਰਦਾ ਜਾਣ ਨੂੰ ਹੀ ਨਹੀਂ ਜੀ ਕਰਦਾ ਕਿ ਅਸੀਂ ਇੱਥੇ ਬੈਠੇ ਰਹੀਏ। ਕਿ ਸਭ ਤੋਂ ਬਿਹਤਰ ਇਹ ਵੇ, ਮੈਂ ਅੱਜ ਜਿਹੜੀ ਹੈ ਕਿ ਸਾਡੀ ਜਿੰਨੀ ਇੱਥੇ ਸੰਗਤ ਖੜੀ ਹੈ, ਕੈਮਰਾ ਘੁਮਾ ਕੇ ਦੇਖ ਲਓ, ਇਹ ਸੰਗਤ ਸਾਰੀ ਇਹ ਮੰਗਦੀ ਹੈ ਕਿ ਸਾਨੂੰ ਅੱਜ ਜਿਹੜੀ ਕਮੇਟੀ ਸਾਡੀ ਬੋਰਡ ਵਿੱਚ ਬੈਠਾ ਮੀਟਿੰਗ ਕਰ ਰਿਹਾ, ਅਸੀਂ ਉਹਨਾਂ ਨੂੰ ਮੰਗ ਪੱਤਰ ਦੇਣਾ ਚਾਹ ਰਹੇ ਹਾਂ ਕਿ ਸਾਨੂੰ ਕਾਰ ਸੇਵਾ ਨੂੰ ਅੱਜ ਮਤਲਬ ਕਿ ਇਹਨਾਂ ਨੂੰ ਇਮਾਰਤਾਂ ਬਣਾਉਣ ਵਾਸਤੇ ਕਾਰ ਸੇਵਾ ਦਿੱਤੀ ਜਾਏ। ਮੈਂ ਸਭ ਤੋਂ ਜ਼ਿਆਦਾ ਜੋਗਿੰਦਰ ਸਿੰਘ ਦੇ ਉੱਤੇ ਜਿਹੜੇ ਪ੍ਰਧਾਨ ਨੇ, ਇਹਨਾਂ ਨੂੰ ਮੈਂ ਵਧਾਈ ਦੇਣਾ ਚਾਹੁੰਦਾ। ਬਹੁਤ ਚੰਗੀ ਗੱਲ ਹੋਏਗੀ ਇਹ ਪਹਿਲਾ ਕਦਮ ਚੁੱਕਣ, ਕਿਉਂਕਿ ਸਾਡਾ ਤਰਾਈ ਦਾ ਸਿੱਖ ਜਿੰਨਾ ਹੈ ਸਾਰੇ ਬਾਬਾ ਜੀ ਦੇ ਨਾਲ ਜੁੜੇ ਹੋਏ ਨੇ। ਆਪਣਾ ਜਸਬੀਰ ਸਿੰਘ ਵਿਰਕ ਜਿਹੜਾ ਨਖਲਊ ਤੇ ਬੈਠਾ ਹੈ, ਉਹ ਨਖਲਊ ਤੇ ਬਹਿ ਕੇ ਉਹਨੇ ਅੱਜ ਤੱਕ ਬਾਬਿਆਂ ਨੂੰ ਕਿਤੇ ਮੈਨੂੰ ਇਹ ਨਹੀਂ ਪਤਾ ਕਿ ਇੱਕ ਟੋਕਰੀ ਦਾਣੇ ਵੀ ਦਿੱਤੇ ਨੇ ਕਿ ਨਹੀਂ ਦਿੱਤੇ। ਉਹ ਬਾਬਿਆਂ ਦੇ ਬਾਰੇ ਗੱਲ ਕੀ ਕਰ ਸਕਦਾ ਹੈ? ਸਾਡੇ ਨਾਲ ਰਿਹਾ ਹੋਇਆ ਡਾਕਟਰ ਗੁਰਮੀਤ ਸਿੰਘ ਨਖਲਊ ਤੋਂ ਮੈਂਬਰ ਰਿਹਾ ਹੋਇਆ ਕਮੇਟੀ ਦੇ ਵਿੱਚ, ਉਹ ਉਹਦੇ ਨਾਲ ਪਹਿਲਾਂ ਗੱਲ ਕਰੇ ਕਮੇਟੀ ਕਿੱਧਰ ਚੱਲਦੀ ਹੈ। ਉਹ ਅੱਜ ਜਿਹੜਾ ਜਸਵੀਰ ਸਿੰਘ ਸਾਡੀ ਕਮੇਟੀ ਨੂੰ ਬਦਨਾਮ ਕਰਨਾ ਚਾਹ ਰਿਹਾ ਹੈ, ਇੱਥੋਂ ਸਿੱਖਾਂ ਨੂੰ ਬਦਨਾਮ ਕਰਨਾ ਚਾਹ ਰਿਹਾ, ਇੱਕ ਆਦਮੀ ਹੋ ਕੇ ਫੇਸਬੁੱਕ ਤੇ ਇਹ ਗੱਲ ਨਹੀਂ ਵਾਰਾ ਖਾਏਗੀ। ਉਹ ਸਾਡੇ ਨਾਲ ਗੱਲ ਕਰੇ। ਔਰ ਇਹ ਲੋਕ ਜਿੰਨੇ ਵੀ ਨੇ ਇੱਥੇ ਆ ਦਿੰਦੇ ਨੇ ਉਤਰਾਈ ਦੇ ਜਿਹੜੇ ਨੇ, ਇਹ ਕਿ ਬਾਬਾ ਜੀ ਦੇ ਬਦਮਾਸ਼ ਨੇ। ਅਰੇ ਭਾਈ, ਅਸੀਂ ਸਿੱਖ ਜਿੰਨੇ ਅਸੀਂ ਬਦਮਾਸ਼ ਹਾਂ? ਇਹ ਦੋ ਆਦਮੀ ਚਾਰ ਆਦਮੀ ਇਮਾਨਦਾਰ ਨੇ, ਇਹ ਬਿਲਕੁਲ ਮੈਂ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਸਿੱਖ ਜਿੰਨੇ ਉਤਰਾਈ ਦੇ ਹਾਂ, ਸਾਡੇ ਸਿੱਖਾਂ ਦਾ ਬਾਬਾ ਨਹੀਂ, ਇਹ ਸਾਰੇ ਮਤਲਬ ਤਰਾਈ ਦਾ, ਯੂਪੀ ਦਾ, ਹਰ ਜਗ੍ਹਾ ਇਹ ਗੁਰਦੁਆਰਾ ਹੈ। ਇਹ ਗੁਰਦੁਆਰਾ ਸਾਹਿਬ ਇੱਕ ਸਾਡਾ ਤਰਾਈ ਦਾ ਨਹੀਂਗਾ, ਜਿੱਥੇ ਜਿੱਥੇ ਵੀ ਸਿੱਖ ਕੋਈ ਬਾਹਰ ਵਿਦੇਸ਼ਾਂ 'ਚ ਉਹਨਾਂ ਦਾ ਗੁਰਦੁਆਰਾ ਹੈ। ਇਹ ਗੁਰਦੁਆਰੇ ਦੇ ਵਾਸਤੇ ਅਸੀਂ ਜਾਨ ਵੀ ਦੇ ਦਾਂਗੇ ਇੱਥੇ, ਔਰ ਅਸੀਂ ਹਰ ਵੇਲੇ ਕਾਰ ਸੇਵਾ ਦੇ ਨਾਲ ਆ, ਕਾਰ ਸੇਵਾ ਦਿੱਤੀ ਜਾਏ। ਅੱਜ ਬਾਬਾ ਜੀ ਨੂੰ, ਅਸੀਂ ਪ੍ਰਧਾਨ ਜੀ ਨੂੰ ਮੰਗ ਪੱਤਰ ਦੇਣਾ ਚਾਹ ਰਹੇ ਹਾਂ। ਇਸ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਮੈਂ ਕਹਿਣਾ ਚਾਹੁੰਦਾ ਕਿ ਸਾਡੇ ਇੱਥੋਂ ਗੁਰਦੁਆਰੇ ਦੀ ਐਂਬੂਲੈਂਸ ਹੋਣੀ ਚਾਹੀਦੀ ਹੈ, ਕਿ ਐਂਬੂਲੈਂਸ ਹੋਏਗੀ ਸਾਡੇ ਇੱਥੋਂ ਦੇ ਕਰਮਚਾਰੀਆਂ ਨੂੰ ਔਰ ਲੋਕਾਂ ਨੂੰ ਸੁਵਿਧਾ ਹੋਏਗੀ। ਐਂਬੂਲੈਂਸ ਨਾ ਹੋਣ ਦੇ ਕਾਰਨ ਸਾਡੇ ਬਾਬਾ ਜੀ ਨੂੰ ਖੜਨ ਵਾਸਤੇ ਦੇਰ ਹੋ ਗਈ ਹੈ। ਐਂਬੂਲੈਂਸ ਜ਼ਰੂਰੀ ਹੈ, ਤਾਂ ਗੁਰਦੁਆਰੇ ਦੀ ਕਮੇਟੀ ਇਹਦਾ ਪ੍ਰਬੰਧ ਕਰੇ।
ਬਿਲਕੁਲ ਜੀ, ਮੈਂ ਜ਼ਿਆਦਾ ਕਿਸੇ ਦੇ ਉੱਤੇ ਇਲਜ਼ਾਮ ਤਰਾਸ਼ੀ ਕਰਨ ਦੇ ਹੱਕ ਦੇ ਵਿੱਚ ਨਹੀਂ ਹੁੰਦਾ, ਨਾ ਕਿਤੇ ਇਲਜ਼ਾਮ, ਪਰ ਗੁਰੂ ਘਰ ਦੀ ਸੇਵਾ ਜਿਹੜੀ ਆ ਉਹ ਹੋਣੀ ਚਾਹੀਦੀ ਆ।
ਬਹੁਤ ਬਹੁਤ ਧੰਨਵਾਦ।
ਗੁਰੂ ਘਰ ਦੀ ਜਿਹੜੀ ਸੇਵਾ ਵਾ, ਸਾਡੀਆਂ ਸੰਸਥਾਵਾਂ ਨੇ, ਸਾਡੀਆਂ ਕਾਰ ਸੇਵਾ ਵਾਲੀਆਂ ਸੰਸਥਾਵਾਂ ਨੇ, ਇਹਨਾਂ ਨੂੰ ਮਿਲਣੀ ਚਾਹੀਦੀ ਆ। ਇਹਨਾਂ ਦਾ ਕਾਰ ਸੇਵਾ ਵਾਲਿਆਂ ਦਾ ਕੰਮ ਹੈ, ਇਹਨਾਂ ਨੇ ਤੁਹਾਨੂੰ ਨਿਰਮਾਣ ਕਰਕੇ ਦੇਣਾ, ਠੀਕ ਹੈ ਜੀ। ਇਹਨਾਂ ਨੇ ਤੁਹਾਨੂੰ ਬਿਲਡਿੰਗਾਂ ਬਣਾ ਕੇ ਦੇਣੀਆਂ, ਇਹਨਾਂ ਦਾ ਤੁਸੀਂ ਫਾਇਦਾ ਲਓ, ਬਿਲਡਿੰਗਾਂ ਬਣਵਾਓ ਇਹਨਾਂ ਕੋਲ, ਤੇ ਪ੍ਰਬੰਧ ਜਿਹੜਾ ਵਾ ਉਹ ਕਮੇਟੀਆਂ ਨੇ ਹੀ ਕਰਨਾ, ਤੁਸੀਂ ਹੀ ਕਰਦੇ ਰਹਿਣਾ ਵਾ, ਠੀਕ ਹੈ ਜੀ। ਇਹਦੀ ਟੈਨਸ਼ਨ ਲੈਣ ਦੀ ਲੋੜ ਨਹੀਂ ਤੁਹਾਨੂੰ। ਤੁਸੀਂ ਕਹਿਣਾ ਚਾਹੁੰਦੇ ਹੋ?
ਗੁਰੂ ਘਰ ਨੂੰ ਸੇਵਾ ਦਿੱਤੀ ਜਾਣੀ ਚਾਹੀਦੀ ਬਾਬਿਆਂ ਨੂੰ, ਦਿੱਲੀ ਵਾਲਿਆਂ ਨੂੰ ਮਹਾਰਾਜ।
ਅੱਛਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਸਾਡਾ ਕਹਿਣਾ ਇਹ ਹੈ ਜੀ, ਜਿਹੜੀ ਜ਼ਿਆਦਾਤਰ ਸੰਗਤ ਆ ਉਹ ਵੇਖੋ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਨਾਲ ਸ਼ੁਰੂ ਤੋਂ ਜੁੜੀ ਆ, ਉਹ ਦਿਲੋਂ ਜੁੜੀ ਆ। ਕੁਝ ਚੰਦ 4-6 ਬੰਦੇ ਉਹ ਹਰ ਜਗ੍ਹਾ ਹੀ ਹੁੰਦੇ ਆ, ਉਹਨਾਂ ਦੇ ਜਿਹੜੇ ਨਕਾਰਾਤਮਕ ਸੋਚ ਵਾਲੇ ਹੁੰਦੇ ਆ। ਤੇ ਕਾਰ ਸੇਵਾ ਦੇ ਕੰਮਾਂ ਨੂੰ ਵੇਖ ਕੇ ਅੱਜ ਅਸੀਂ ਕਹਿੰਦੇ ਪਹਿਲੋਂ ਬਾਬਾ ਜੀ ਦਾ ਤਰਸੇਮ ਸਿੰਘ ਦਾ ਲੋਕ ਪ੍ਰਚਾਰ ਕਰਦੇ ਸੀ, ਚਲੋ ਉਹ ਮਾੜੇ ਚੰਗੇ ਸੀ ਉਹ ਮਹਾਰਾਜ ਜਾਣਦਾ, ਇੱਥੋਂ ਦੀ ਸੰਗਤ ਜਾਣਦੀ ਜਿਹੜੀ ਉਹਨਾਂ ਦੇ ਨਾਲ ਜੁੜੀ ਸੀ। ਪਰ ਇਹ ਬਾਬਾ ਫੌਜਾ ਸਿੰਘ, ਬਾਬਾ ਬਚਨ ਸਿੰਘ, ਇਹੋ ਇਹੋ ਜਿਹੀਆਂ ਹਸਤੀਆਂ ਨੂੰ ਲੋਕ ਆਪਣੇ ਮੂੰਹੋਂ ਮਾੜਾ ਬੋਲਣ ਡਏ ਆ। ਮੈਂ ਨਾ ਇਹਨਾਂ ਦਾ ਕਿਹੜੇ ਯੁੱਗ ਭਲਾ ਹੋ ਜਾਊਗਾ। ਤੇ ਇਹ ਲੋਕਾਂ ਨੇ ਇੱਕ ਭੰਡੀ ਪ੍ਰਚਾਰ ਸੀਗਾ ਜਿਹਦੇ ਕਰਕੇ ਕਾਰ ਸੇਵਾ ਨੂੰ ਕਮੇਟੀ ਨੇ ਦੂਰ ਕੀਤਾ ਸੀ। ਕੋਈ ਕਮੇਟੀ ਥੋੜ੍ਹੀ ਜਿਹੀ ਉਸ ਟਾਈਪ ਦੀ ਆ ਗਈ ਜਿਹੜੀ ਦਿਲੋਂ ਮਹਾਂਪੁਰਸ਼ਾਂ ਦੇ ਨਾਲ ਈਰਖਾਬਾਜੀ ਰੱਖਦੀ ਸੀ। ਤੇ ਹੁਣ ਅਸੀਂ ਬੇਨਤੀ ਕਰਾਂਗੇ ਨਵੀਂ ਕਮੇਟੀ ਨੂੰ ਕਿ ਕਾਰ ਸੇਵਾ ਨੂੰ ਸੇਵਾ ਦਿੱਤੀ ਜਾਵੇ ਔਰ ਕਾਰ ਸੇਵਾ ਜਿਹੜੀ ਆ ਵੱਧ ਤੋਂ ਵੱਧ ਇੱਥੋਂ ਦਾ ਜਿੰਨਾ ਵੀ ਨਿਰਮਾਣ ਕਾਰਜ ਹੋ ਸਕਦਾ ਆ। ਤੁਹਾਨੂੰ ਅੱਗੇ ਭੁੱਲਰ ਸਾਹਿਬ ਨੇ ਦੱਸਿਆ, ਆਹ ਵੇਖੋ ਕੋਈ ਹਾਲਤ ਆ, ਗੁਰੂ ਘਰ ਕਿਹੜੀ ਚੀਜ਼ ਦਾ ਘਾਟਾ, ਪਰ ਕਮੇਟੀਆਂ ਕਰਕੇ ਕੋਈ ਰਾਜੀ ਨਹੀਂ ਗੀਆਂ। ਅਸੀਂ ਕਮੇਟੀ ਨੂੰ ਇਹੋ ਹੀ ਮੰਗ ਕਰਨ ਆਏ ਆ ਅੱਜ ਸੰਗਤ ਸਾਰੀ ਕਿ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਨੂੰ ਸੇਵਾ ਦਿੱਤੀ ਜਾਵੇ ਤਾਂ ਕਿ ਇੱਥੋਂ ਦਾ ਜ਼ਿਆਦਾ ਜ਼ਿਆਦਾ ਗੁਰੂ ਘਰ ਦਾ ਜੋ ਵੀ ਕੰਮ ਹੋ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ ਜੀ, ਧੰਨਵਾਦ ਭੁੱਲਰ ਸਾਹਿਬ। ਇਹ ਕੀ ਤੁਸੀਂ ਬਣਾ ਰਹੇ?
ਅੱਜ ਸੰਗਤ ਵੱਲੋਂ ਅਸੀਂ ਚਿੱਠੀ ਬਣਾਈ ਆ, ਜਿਹੜੀ ਬੇਨਤੀ ਬਣਾਈ ਆ ਪ੍ਰਧਾਨ ਸਾਹਿਬ ਨੂੰ ਦੇਣ ਵਾਸਤੇ। ਉਹਦੇ ਵਿੱਚ ਸੰਗਤ ਵੱਲੋਂ ਬੇਨਤੀ ਕੀਤੀ ਗਈ ਆ ਕਿ ਤੁਸੀਂ ਕਾਰ ਸੇਵਾ ਜਿਹੜੀ ਆ ਮਹਾਂਪੁਰਸ਼ ਸੰਤ ਬਾਬਾ ਬਚਨ ਸਿੰਘ ਜੀ ਨੂੰ, ਕਾਰ ਸੇਵਾ ਵਾਲਿਆਂ ਨੂੰ ਇਸ ਗੁਰੂ ਘਰ ਦੀ ਸੇਵਾ ਜਿਹੜੀ ਆ ਲਿਖ ਕੇ ਦਿਓ।
ਠੀਕ ਹੈ ਜੀ, ਧੰਨਵਾਦ। ਜਿਵੇਂ ਕਿ ਗੱਲ ਮੈਂ ਕੀਤੀ ਆ ਸੰਗਤ ਦੇ ਨਾਲ, ਬਹੁਤ ਸਾਰਿਆਂ ਦੇ ਨਾਲ ਗੱਲਬਾਤ ਕੀਤੀ ਆ, ਹੋਰ ਵੀ ਸਾਡੇ ਨਾਲ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨੇ ਆ। ਜਿਹੜੀ ਇਹ ਤੇ ਗੱਲ ਚੱਲ ਰਹੀ ਹੈ ਜੀ, ਅੱਜ ਦਾ ਵਿਸ਼ਾ ਇਹ ਆ ਵੀ ਜਿਹੜੀ ਕਮੇਟੀ ਦੀ ਕਾਰਗੁਜ਼ਾਰੀ ਆ, ਠੀਕ ਹੈ ਜੀ, ਕਮੇਟੀ ਦੀ ਕਾਰਗੁਜ਼ਾਰੀ ਵੇਖਣ ਨੂੰ ਇਹ ਮਿਲਦਾ ਵੀ ਕਰਮਚਾਰੀਆਂ ਦੇ ਜਿਹੜੇ ਰਹਿਣ ਦੇ ਪੂਰਨ ਤੌਰ ਤੇ ਵਧੀਆ ਪ੍ਰਬੰਧ ਨਹੀਂ ਗੇ ਔਰ ਅੱਜ ਤਾਂ ਕਾਰ ਸੇਵਾ ਵਾਲਿਆਂ ਨੂੰ ਵੀ ਸੇਵਾ ਨਹੀਂ ਕਰਾਈ ਜਾ ਰਹੀ ਔਰ ਕਮੇਟੀ ਵੱਲੋਂ ਆਪ ਵੀ ਨਹੀਂ ਕੀਤੀ ਜਾ ਰਹੀ ਹੈ। ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਬਿਲਕੁਲ ਜੀ, ਪ੍ਰਬੰਧ ਵਧੀਆ ਚੱਲਣਗੇ ਔਰ ਪਹਿਲਾਂ ਜੋ ਕੁਝ ਹੁੰਦਾ ਰਿਹਾ, ਕਾਰ ਸੇਵਾ ਨੇ ਹੀ ਸਾਰਾ ਕੁਝ ਬਣਾਇਆ ਔਰ ਕੁਝ ਬੰਦੇ, ਚੰਦ ਬੰਦੇ ਜਿਹੜੇ ਆ ਸਾਡੀ ਸਿੱਖ ਕੌਮ ਨੂੰ ਬਦਨਾਮ ਕਰਨਾ ਚਾਹੁੰਦੇ ਨੇ। ਇਹ ਮੈਸੇਜ ਜਿਹੜਾ ਗਲਤ ਜਾ ਰਿਹਾ, ਵਰਲਡ ਦੇ ਵਿੱਚ ਗਲਤ ਜਾ ਰਿਹਾ ਸਿੱਖਾਂ ਵਾਸਤੇ। ਸਾਨੂੰ ਏਕਤਾ ਦਾ ਪ੍ਰਤੀਕ ਹੋ ਕੇ ਸਾਰੇ ਇਕੱਠੇ ਸੇਵਾ ਕਰਨੀ ਚਾਹੀਦੀ ਹੈ।
ਕਰਨ ਵਾਸਤੇ ਸਾਰੀਆਂ ਸੰਗਤਾਂ ਇਲਾਕੇ ਦੀਆਂ ਇਕੱਠੀਆਂ ਹੋ ਕਰਕੇ ਆਪ ਜੀ ਨੂੰ ਬੇਨਤੀ ਆ ਕਿ ਜਿਹੜੀ ਕਈ ਸਾਲਾਂ ਤੋਂ ਜਿਹੜੀ ਗੁਰੂ ਘਰ ਦੀ ਸੇਵਾ ਜਿਹੜੀ ਆ ਉਹ ਰੁਕੀ ਪਈ ਆ, ਜਿਹੜੀ 2 ਸਾਲਾਂ ਤੋਂ ਆਪ ਜੀ ਦੀ ਕਮੇਟੀ ਬਣੀ ਆ ਉਹ ਸਿਰਫ WhatsApp ਤੇ Facebook ਤੇ ਚੱਲ ਰਹੀ ਆ। ਅਜੇ ਤੱਕ ਕੋਈ ਵੀ ਗੁਰੂ ਘਰ ਦੀ ਇਹੋ ਜਿਹੀ ਇਮਾਰਤ ਨਹੀਂ ਬਣੀ, ਕੋਈ ਇਹੋ ਜਿਹੀ ਸੇਵਾ ਨਹੀਂ ਸ਼ੁਰੂ ਹੋਈ ਜਿਹਦਾ ਸੰਗਤਾਂ ਦੇ ਵਿੱਚ ਬਹੁਤ ਜ਼ਿਆਦਾ ਰੋਸ਼ ਹੈ ਇਸ ਗੱਲ ਦਾ। ਔਰ ਤਮਾਮ ਜਿਹੜੇ ਹੁਣ ਦੇ ਮੌਜੂਦਾ ਹਾਲਾਤ ਨੂੰ ਵੇਖ ਕੇ ਵੀ ਸੰਗਤ ਜਿਹੜੀ ਆ, ਬਹੁਤ ਸੰਗਤਾਂ ਦੇ ਵਿੱਚ ਮਨ ਦੇ ਵਿੱਚ ਉਹ ਆ ਕਿ ਇਸੇ ਤਰ੍ਹਾਂ WhatsApp ਔਰ Facebook ਤੇ ਕਮੇਟੀਆਂ ਚੱਲਣਗੀਆਂ।
ਇਸ ਕਰਕੇ ਗੁਰੂ ਘਰ ਦੀ ਸੇਵਾ ਜਿਹੜੀ ਰੁਕੀ ਹੋਈ ਆ, ਉਹ ਸੇਵਾ ਨੂੰ ਦੁਬਾਰਾ ਸੰਗਤ ਚਾਹੁੰਦੀ ਆ ਕਿ ਬਹੁਤ ਵਧੀਆ ਢੰਗ ਦੇ ਨਾਲ ਜਿਹੜੇ ਕੰਮ ਰੁਕੇ ਨੇ। ਬਾਹਰ ਵਾਲੀ ਸ਼ੈੱਡ ਵੇਖ ਲਓ ਕਿੰਨੇ ਪੁਰਾਣੇ ਹੋਏ ਨੇ, ਕਿੰਨਾ ਪੂਰੀ ਹਾਲਤ ਉਹਦੀ ਜਰਜਰ ਆ। ਜਿਹੜੇ ਕਰਮਚਾਰੀਆਂ ਦੇ ਜਿਹੜੇ ਹੈ ਨੇ ਰਿਹਾਇਸ਼ ਆ, ਉਹਨਾਂ ਦੀ ਹਾਲਤ ਬਹੁਤ ਜ਼ਿਆਦਾ ਜਰਜਰ ਆ ਔਰ ਉਹਨਾਂ ਦੀਆਂ ਤਨਖਾਹਾਂ ਵੀ ਉਹ ਕਿਤੇ ਨਾ ਕਿਤੇ ਉਹ ਵਾਰ-ਵਾਰ ਆਪ ਜੀ ਨੂੰ ਦੇ ਕੋਲ ਵੀ ਆਹ ਗੱਲ ਆਈ ਹੋਏਗੀ, ਕਿਉਂਕਿ ਆਪ ਜੀ ਕੋਲ ਟਾਈਮ ਅਜੇ ਥੋੜ੍ਹਾ ਹੋਇਆ ਆਪ ਜੀ ਨੂੰ ਪ੍ਰਧਾਨ ਬਣੇ ਨੂੰ, ਕਿ ਉਹਨਾਂ ਦੀਆਂ ਤਨਖਾਹਾਂ ਵੀ ਕੁਛ ਘੱਟ ਨੇ। ਉਹਨਾਂ ਦੀ ਤਨਖਾਹਾਂ 'ਤੇ ਵਿਚਾਰ ਕੀਤਾ ਜਾਵੇ ਔਰ ਉਹਨਾਂ ਦੀ ਰਿਹਾਇਸ਼ 'ਤੇ ਵਿਚਾਰ ਕੀਤਾ ਜਾਵੇ ਔਰ ਲੰਗਰ ਨੂੰ ਹੋਰ ਬਿਹਤਰ ਕੀਤਾ ਜਾਵੇ। ਇਹਦੇ ਵਾਸਤੇ ਅਸੀਂ ਸਾਰੀ ਸੰਗਤਾਂ ਨੇ ਇੱਕ ਮੰਗ ਪੱਤਰ ਜਿਹੜਾ ਅੱਜ ਤਿਆਰ ਕੀਤਾ, ਉਹ ਆਪ ਜੀ ਨੂੰ ਪੜ੍ਹ ਕੇ ਸੁਣਾ ਦਿੰਦੇ ਹਾਂ ਕਿ ਆਪ ਜੀ ਨੂੰ ਮਾਣਯੋਗ ਪ੍ਰਧਾਨ ਜੀ ਨਾਨਕਮੱਤਾ ਸਾਹਿਬ, ਆਪ ਜੀ ਨੂੰ ਸਿਨਮਰ ਬੇਨਤੀ ਹੈ ਕਿ ਸਾਰੇ ਇਲਾਕੇ ਦੀਆਂ ਸਿੱਖ ਸੰਗਤਾਂ ਵਿੱਚ ਇਸ ਗੱਲ ਦਾ ਰੋਸ਼ ਹੈ ਕਿ ਕਾਫੀ ਲੰਮੇ ਸਮੇਂ ਤੋਂ ਨਾਨਕਮੱਤਾ ਸਾਹਿਬ ਦੀ ਕਾਰ ਸੇਵਾ ਜਿਹੜੀ ਰੁਕੀ ਹੋਈ ਆ। ਅੱਜ ਸਾਰੀਆਂ ਸੰਗਤਾਂ ਨੇ ਇੱਕ ਮਤ ਹੋ ਕੇ ਆਪ ਜੀ ਨੂੰ ਬੇਨਤੀ ਕੀਤੀ ਹੈ, ਕਰਨੀ ਹੈ ਕਿ ਸ੍ਰੀ ਨਾਨਕਮੱਤਾ ਸਾਹਿਬ ਜੀ ਦੀ ਕਾਰ ਸੇਵਾ ਸੰਤ ਬਾਬਾ ਬਚਨ ਸਿੰਘ ਜੀ ਨੂੰ ਦਿੱਤੀ ਜਾਵੇ ਤਾਂ ਕਿ ਸਾਲਾਂ ਤੋਂ ਰੁਕੇ ਹੋਏ ਕੰਮ ਜਿਹੜੇ ਉਹ ਦੁਬਾਰਾ ਚੱਲ ਸਕਣ। ਸਾਰੀ ਸੰਗਤ ਇਸ ਗੱਲ ਤੇ ਸਹਿਮਤ ਹੈ ਜੀ?
ਬਿਲਕੁਲ।
ਬਾਹਾਂ ਖੜੀਆਂ ਕਰਕੇ ਆਪ ਜੀ।
ਬਿਲਕੁਲ।
ਬੋਲੇ ਸੋ ਨਿਹਾਲ।
ਪ੍ਰਧਾਨ ਜੀ, ਇੱਕ ਐਂਬੂਲੈਂਸ ਵੀ ਚਾਹੀਦੀ ਗੁਰਦੁਆਰੇ ਵਾਸਤੇ, ਇਹ ਜ਼ਰੂਰ ਆਪਣੇ ਨਿੱਜੀ ਧਿਆਨ ਚ ਰੱਖੋ।
ਆਜੋ ਜੀ, ਹੱਥ ਲਾ।
ਇਹਦੇ ਵਿੱਚ ਹੈਗਾ ਐਂਬੂਲੈਂਸ ਦਾ?
ਨਹੀਂ ਨਹੀਂ,
ਤੁਸੀਂ ਅੱਗੇ ਆਓ, ਇੱਧਰ ਆ ਜਾਓ, ਇਸ ਪਾਸੇ ਆਇਓ, ਇੱਥੇ ਲਓ ਮਾਨ ਸਾਹਿਬ, ਭਾਜੀ ਇੱਧਰ ਆ ਜਾਓ।
ਔਰ ਅਸੀਂ ਚਾਹਾਂਗੇ ਕਿ ਤੁਸੀਂ ਇਸ ਸੰਬੰਧ ਦੇ ਵਿੱਚ ਦੋ ਸ਼ਬਦ ਜ਼ਰੂਰ, ਤੁਸੀਂ ਵੀ ਤੇ ਜਨਰਲ ਸੈਕਟਰੀ ਸਾਹਿਬ ਵੀ ਜ਼ਰੂਰ ਆਪਣੇ ਵਿਚਾਰ ਰੱਖੋ।
ਹਾਂ, ਸਾਨੂੰ ਸੁਣਾਓ, ਸਾਨੂੰ ਦੱਸੋ।
ਹਾਂਜੀ।
ਨਹੀਂ, ਅਸੀਂ ਸਾਰੀ ਸੰਗਤ ਦਾ ਧੰਨਵਾਦ ਕਰਦੇ ਹਾਂ ਔਰ ਪੂਰਾ ਸੰਗਤ ਦਾ ਮਾਨ ਸਨਮਾਨ ਰੱਖਾਂਗੇ। ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਜੋ ਤੁਸੀਂ ਆ ਮੰਗ ਪੱਤਰ ਰੱਖਿਆ, ਅਸੀਂ ਇਹਦੇ ਤੇ ਅੱਜ ਹੀ ਚਰਚਾ ਕਰਦੇ ਹਾਂ ਕਮੇਟੀ ਵਿੱਚ।
ਠੀਕ ਹੈ ਜੀ।
ਜੋ ਵੀ ਹੋਏਗਾ ਨਿਰਣੇ ਤੇ ਕਮੇਟੀ ਤੋਂ ਬਾਅਦ ਤੁਹਾਨੂੰ ਦੱਸਦੇ ਹਾਂ।
ਠੀਕ ਹੈ ਜੀ, ਬਹੁਤ
ਬੋਲੇ ਸੋ ਨਿਹਾਲ।
ਭਾਈ ਤੁਸੀਂ ਬੋਲ ਦਿਓ ਦੋ।
ਇਹੋ ਹੀ ਤੁਹਾਡੇ ਤੋਂ ਉਮੀਦ ਕਰਨੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਸਾਧ ਸੰਗਤ ਅਤੇ ਇਲਾਕੇ ਦੀ ਸਾਧ ਸੰਗਤ ਸਾਡੇ ਕੋਲ ਆਈ ਹੈ ਇੱਥੇ ਮੰਗ ਪੱਤਰ ਲੈ ਕਰਕੇ ਇਹ ਕਾਰ ਸੇਵਾ ਨੂੰ ਸੇਵਾ ਮਤਲਬ ਸੇਵਾ ਲਾਈ ਜਾਵੇ ਕਾਰ ਸੇਵਾ, ਇਹਦੇ ਨਾਲ ਸਾਡੀ ਵੀ ਸਹਿਮਤੀ ਆ। ਬਾਕੀ ਇਹਦੇ ਤੇ ਅਸੀਂ ਚਰਚਾ ਕਰਦੇ ਆ ਕਿ ਕਿਉਂਕਿ ਗੁਰਦੁਆਰੇ ਦੀਆਂ ਜਿਹੜੀਆਂ ਕਾਰ ਸੇਵਾਵਾਂ ਨਾਲ ਹੀ ਕੰਮ ਚੱਲਦੇ ਨੇ, ਕਮੇਟੀਆਂ ਤੋਂ ਤੇ ਨਹੀਂ ਹੋ ਪਾਉਂਦੇ ਕੰਮ ਇਹ, ਕਿਉਂਕਿ ਕੰਮ ਮਹਾਂਪੁਰਸ਼ ਹੀ ਕਰ ਸਕਦੇ ਨੇ। ਇਹਦੇ ਨਾਲ ਅਸੀਂ ਵੀ ਤੁਹਾਡੀ ਨਾਲ ਇਸ ਮੰਗ ਦੇ ਨਾਲ ਸਾਡਾ ਸਹਿਮਤੀ ਆ। ਬਾਕੀ ਅਸੀਂ ਆਪਣੀ ਕਮੇਟੀ ਚਰਚਾ ਕਰਕੇ ਤੁਹਾਨੂੰ ਅਸੀਂ ਥੋੜ੍ਹੀ ਦੇਰ ਤੱਕ ਅਵਗਤ ਕਰਵਾ ਦਾਂਗੇ।
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਮੰਤਰੀ ਹੋਏ, ਤੁਸਾਂ ਪਹੁੰਚਾਣੀ ਹੈ ਸਾਡੀ ਪੂਰੀ ਕੌਮ ਦੀ, ਔਰ ਅਸੀਂ ਤੁਹਾਨੂੰ ਕੌਮ ਵੱਲੋਂ ਪੂਰਾ ਮੰਨ ਰਹੇ ਹਾਂ ਔਰ ਅਸੀਂ ਤੁਹਾਡੇ ਨਾਲ ਹਾਂ। ਜਿੱਥੇ ਕਹੋਗੇ ਅਸੀਂ ਤੁਹਾਡੇ ਪਿੱਛੇ ਖੜੇ ਹੋਵਾਂਗੇ ਕੌਮ ਪੂਰੀ। ਔਰ ਮਤਲਬ ਸਾਡੇ ਪ੍ਰਧਾਨ ਮੰਤਰੀ ਤੱਕ ਚਾਹੇ ਮੁੱਖ ਮੰਤਰੀ ਤੱਕ ਤੁਸਾਂ ਗੱਲ ਪਹੁੰਚਾਣੀ ਹੈ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਆਪਣੇ ਮੁੱਖ ਮੰਤਰੀ ਦਾ, ਪੁਸ਼ਕਰ ਧਾਮੀ ਜੀ ਦਾ, ਜਿਨ੍ਹਾਂ ਨੇ ਮਤਲਬ ਇੱਥੋਂ ਤੱਕ ਜਿਹੜਾ ਕਾਊਂਟਰ ਹੋਇਆ, ਨਹੀਂ ਤਾਂ ਸਾਡੇ ਤੇ ਬਿਲਕੁਲ ਬਾਬਾ ਜੀ ਦਾ ਕੋਈ ਇਹਨੇ ਨਾਂ ਹੀ ਨਹੀਂ ਲੈਣਾ। ਮੈਂ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਹਾਂ। ਅਸੀਂ ਸਿੱਖ ਸਮਾਜ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨੇ ਆ ਮੁੱਖ ਮੰਤਰੀ ਦਾ।
ਬੋਲੇ।